ਮਤਲਬ ਮਰੂਤੀ ਵਾਲਾ ਮੈਨੂੰ ਫੋਨ ਨਾ ਕਰੇ ਵੀ ਯਾਰ ਮੈਂ ਮਰੂਤੀ ਇੰਨੇ ਦੀ ਮਿਲਦੀ, ਮੇਰਾ ਦੋਸਤ 20,000 ਦੀ ਲੈ ਕੇ ਆਇਆ, ਮੇਰਾ ਦੋਸਤ 25,000 ਦੀ ਲੈ ਕੇ ਆਇਆ, ਉਹ ਮੈਨੂੰ ਫੋਨ ਨਾ ਕਰਿਓ।
ਹਾਂ,
ਇਹਨੂੰ ਉਹ ਫੋਨ ਕਰਿਓ ਜਿਹੜਾ ਇਸ ਕਾਰ ਦਾ ਸ਼ੌਕੀਨ ਆ ਤੇ ਉਹਨੂੰ ਪਤਾ ਇਸ ਚੀਜ਼ ਦਾ ਮੁੱਲ ਕੀ ਆ।
ਹਾਂ,
ਇਹ ਕਾਰ ਦੇ ਦਾਂਗੇ ਤੁਹਾਨੂੰ। ਇਹ ਕਾਰ ਦੇ ਵਿੱਚ ਮੈਂ ਦਿੱਲੀ ਜਾ ਕੇ ਆਇਆ ਜੀ, 23-2400 ਰੁਪਏ ਚ ਮੈਨੂੰ ਦਿੱਲੀੋਂ ਅਪ ਡਾਊਨ ਮਾਰਿਆ ਉਹਨੇ ਚ।
ਸਹੀ ਗੱਲ ਆ ਵੀਰੇ।
ਹਾਂਜੀ, 3000 ਦਾ ਡੀਜ਼ਲ ਪਵਾਇਆ ਸੀ।
ਹਾਂ,
ਮਤਲਬ 5-600 ਦਾ ਹਲੇ ਪਿਆ ਸੀ ਗੱਡੀ, ਲੋਕਲ ਵੀ ਮੈਂ ਆ ਕੇ ਚਲਾਉਂਦਾ ਰਿਹਾ। 23-2400 ਦੇ ਵਿੱਚ ਮੈਂ ਅਪ ਡਾਊਨ ਆਪ ਮਾਰਿਆ। ਪੁਰਾਣੇ ਜਿਵੇਂ ਹੁਣ ਡੋਲੀ ਵਾਲਾ ਸੀਜ਼ਨ ਸ਼ੁਰੂ ਹੋਣਾ ਵਾ ਹਨਾ, ਪਿੰਡਾਂ ਪੁੰਡਾਂ 'ਚ ਡੋਲੀਆਂ ਵਾਲੀਆਂ ਕਾਰਾਂ ਚਾਹੀਦੀਆਂ ਹੁੰਦੀਆਂ ਨੇ।
ਲਓ ਹਾਂ ਹਾਂ,
ਇਹ ਉਸ ਉਧਰਲੇ ਪਾਸੇ ਵੀ ਆਪਣੇ ਕੰਮ ਆ ਸਕਦੀ ਆ, ਘਰੇਲੂ ਦਾ ਹੈ ਹੀ ਆ।
ਰੋਜ਼ਗਾਰ ਦਾ ਸਾਧਨ ਹੋ ਜਾਊਗਾ ਹਨਾ।
ਹਾਂ ਵੀ ਨਾਲ ਤੁਹਾਡਾ ਰੁਜ਼ਗਾਰ ਦਾ ਸਾਧਨ, ਮਤਲਬ ਇਹ ਵੀ ਕਾਰ ਤੁਹਾਨੂੰ 10-20 ਹਜ਼ਾਰ ਰੁਪਏ ਦੇ ਕੇ ਹੀ ਮਿਲਣ ਵਾਲੀ ਹੈ।
10-20 ਹਜ਼ਾਰ ਦੇ ਕੇ ਮਿਲ ਜੂਗੀ ਹਨਾ।
ਹਾਂ, 2,30,000 ਰੁਪਏ,
2,30,000 ਤੇ ਮੌਕੇ ਤੇ ਕਰੋਗੇ ਕਰੋ।
ਮਾੜਾ ਮੋਟਾ ਜੀ।
ਕਈ ਵਾਰੀ ਨਾ ਭਰਾ ਭਾਜੀ ਇਹ ਵੀ ਕਹਿੰਦੇ ਆ ਵੀ ਯਾਰ ਤੁਸੀਂ ਵੀਡੀਓ 'ਚ ਦਿਖਾ ਦੀਆਂ ਗੱਡੀਆਂ, ਜਦੋਂ ਤੁਹਾਨੂੰ ਫੋਨ ਕਰਦੇ ਸੀ ਕਹਿੰਦਾ ਸੇਲ ਹੋ ਗਈਆਂ। ਉਹ ਸੇਲ ਤੁਹਾਡੇ ਪਿਆਰ ਕਰਕੇ ਹੁੰਦੀਆਂ ਨੇ।
ਉਹਦਾ ਕਾਰਨ ਇਹੀ ਹੈ ਜੀ, ਦੇਖੋ ਅਸਲ 'ਚ ਕੀ ਹੁੰਦਾ, ਦੇਖੋ ਸਾਡੇ ਕੋਲੇ ਕਾਰਾਂ ਹੁੰਦੀਆਂ ਵਧੀਆ, ਰੇਟ ਦਿੰਦੇ ਜਾਇਜ਼। ਇਹ ਆ ਗਈ 2014 model, first owner, full insured.
owner ਠੀਕ।
ਇਹ ਵੀ ਕਾਰ।
ਔਰ ਫਿਰ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? Welcome back ਆ ਤੁਹਾਡਾ ਤੁਹਾਡੇ ਛੋਟੇ ਭਰਾ ਦੀ ਇੱਕ ਹੋਰ ਨਵੀਂ ਹੋਰ ਵੀਡੀਓ ਦੇ ਵਿੱਚ। ਤੇ ਸਾਡੇ ਚੈਨਲ ਦਾ ਨਾਮ ਹੈਗਾ ਜੀ explore with KV। ਜਿਹੜਾ ਮੇਰਾ ਨਵਾਂ ਭਰਾ ਆਇਆ ਕੋਈ ਚੈਨਲ ਦੇ ਉੱਤੇ, ਉਹਨੂੰ ਦੱਸ ਦਈਏ ਵੀ ਆਪਾਂ ਇਸ ਚੈਨਲ ਦੇ ਉੱਤੇ ਸੈਕਿੰਡ ਹੈਂਡ ਯੂਜ਼ਡ ਕਾਰਾਂ ਦਿਖਾਉਂਦੇ ਆ। ਸੈਕਿੰਡ ਹੈਂਡ ਕਹਿ ਲਓ ਚਾਹੇ ਯੂਜ਼ਡ ਕਹਿ ਲਓ, ਪਰ ਕੰਡੀਸ਼ਨ ਐਨ ਬਿਲਕੁਲ ਸਾਫ਼ ਸੁਥਰੀ ਤੇ ਦੂਜੀ ਗੱਲ ਸਭ ਤੋਂ ਜਾਇਜ਼ ਰੇਟਾਂ ਦੇ ਉੱਤੇ। ਕੋਈ ਨਵਾਂ ਭਰਾ ਆਇਆ ਤਾਂ ਸਬਸਕ੍ਰਾਈਬ ਕਰਕੇ ਰੱਖਿਓ। ਤੇ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲੀ ਆ। GM car ਬਾਜ਼ਾਰ ਤੇ ਆਪਾਂ ਅੱਜ ਪਹੁੰਚੇ ਆ ਨਾਨਕ ਵੀਰੇ ਦੇ ਕੋਲ। ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ। ਬਸ ਠੀਕ ਆ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ। ਅੱਜ ਫਿਰ ਤੋਹਫੇ ਇਕੱਠੇ ਕਰ ਲਏ?
ਤੋਹਫੇ ਤੋਹਫੇ ਆਪਣੇ ਕੋਲ।
ਇੱਕ ਵਾਰੀ ਨਿਗਾਹ ਮਰਵਾਓ ਸਟਾਕ ਦੇ ਉੱਤੇ। ਸਟਾਕ ਅੱਜ ਫੁੱਲ ਆ। ਤੁਹਾਡੀ ਰੇਂਜ ਦੀਆਂ ਜਿੰਨੀਆਂ ਤੁਹਾਨੂੰ ਜਿੰਨੀ ਕੁ ਤੁਹਾਡੀ ਰੇਂਜ ਆ, ਉਸੇ ਰੇਂਜ ਦੇ ਵਿੱਚ ਆਪਾਂ ਤੁਹਾਨੂੰ ਕਾਰਾਂ ਦਿਖਾਣੀਆਂ ਵਾ। ਇੱਕ ਇੱਕ ਕਰਕੇ ਦਿਖਾਵਾਂਗੇ। ਅੱਜ ਰਾਣੀ ਵੀ ਆਈ ਹੋਈ ਆ, ਐਂਡ ਤੱਕ ਬਣੇ ਰਹੋ।
ਬਿਲਕੁਲ ਜੀ ਬਿਲਕੁਲ,
ਤੇ ਇਹ ਰਾਣੀ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਨਹੀਂ ਦਿਖਾਣੀ, ਇਹ ਆਪਾਂ ਐਂਡ ਤੇ ਦਿਖਾਵਾਂਗੇ, ਠੀਕ ਹੈ ਨਾ?
ਇਹ ਐਂਡ ਤੇ ਦਿਖਾ ਦਿਓ। ਹਾਂ,
ਆਓ ਫੇਰ ਇੱਕ ਇੱਕ ਕਰਕੇ ਕਾਰਾਂ ਦਿਖਾਣੀਆਂ ਸਟਾਰਟ ਕਰਦੇ ਆ। ਐਡਰੈਸ ਜੇ ਤੁਹਾਨੂੰ ਮੈਂ ਦੱਸਦਾ, GM car ਬਾਜ਼ਾਰ ਤੇ ਆਪਾਂ ਖੜੇ ਹੋਏ ਆ। ਐਡਰੈਸ ਪੈਂਦਾ ਜੀ, ਦੱਸੋ ਜੀ ਐਡਰੈਸ।
ਐਡਰੈਸ ਪੈ ਗਿਆ ਜੀ ਆਪਣਾ GM car Bazaar, Dugri canal road ਆ ਜੀ ਇਹ, ਜਿੱਥੋਂ ਆਪਣਾ ਇਧਰੋਂ ਨਹਿਰ ਚੱਲਦੀ ਆ ਆਪਣੇ ਸਾਹਮਣੇ ਦੁੱਗਰੀ, ਜਿੱਥੋਂ ਫਲਾਈਓਵਰ ਸ਼ੁਰੂ ਹੁੰਦਾ ਉਹ ਆਪਣੇ ਆਫਿਸ ਤੋਂ ਹੀ ਹੁੰਦਾ ਵਾ।
ਜੇ ਤੁਸੀਂ ਵਾਇਆ ਮਲੇਰਕੋਟਲਾ ਲੁਧਿਆਣੇ ਆ ਰਹੇ ਹੋ ਤਾਂ ਲੁਧਿਆਣੇ ਜਿੱਦਾਂ ਹੀ ਤੁਸੀਂ ਗਿੱਲ ਨਹਿਰ ਤੇ ਪਹੁੰਚੇ, ਲੈਫਟ ਸਾਈਡ ਤੇ ਮੁੜ ਜਾਣਾ ਵਾ। ਲੈਫਟ ਸਾਈਡ ਤੇ ਮੁੜ ਕੇ ਪਹਿਲਾ ਪੁਲ ਚੜਨਾ ਬਸ ਤੁਸੀਂ, ਦੂਜਾ ਜਿੱਦਾਂ ਹੀ ਚੜਦਾ ਵਾ, ਚੜਨ ਤੋਂ ਪਹਿਲਾਂ ਹੀ ਇਹ ਬੋਰਡ ਦੇਖ ਲੈਣਾ ਤੁਸੀਂ, GM car ਬਾਜ਼ਾਰ।
ਪਹਿਲਾ ਪੁਲ।
ਆਇਓ ਮੇਰਾ ਭਰਾ, ਦਿਖਾਓ ਵੀਰੇ ਮਾਈਕਰਾ ਦਿਖਾਓ।
ਹਾਂਜੀ, ਮਾਈਕਰਾ ਆ ਗਈ ਵੀਰੇ ਇਹ 2000, ਹਾਂ 13 ਮਾਡਲ ਆ ਤੇ XV model ਆ ਜੀ ਇਹ, ਪੁਸ਼ ਬਟਨ ਸਟਾਰਟ ਵਾਲਾ।
13 ਮਾਡਲ, ਠੀਕ ਹੈ। ਹਾਂ ਠੀਕ ਹੈ।
ਤੇ ਇਹਦੇ 'ਚ ਮਤਲਬ ਸਾਰੇ ਫੀਚਰਸ ਆ ਜਾਂਦੇ ਆ।
ਚੱਲੀ,
ਚੱਲੀ ਹੋਈ ਆ ਮੈਨੂੰ ਲੱਗਦਾ 70,000 ਦੇ ਕਰੀਬ।
ਠੀਕ ਹੈ।
ਹਾਂ, Diesel diesel diesel, engine gear ਦੀ ਗੱਡੀ ਬਹੁਤ ਨਵੀਂ ਹੈ, ਬਹੁਤ ਵਧੀਆ ਕਾਰ ਹੈ ਜੀ।
ਡੀਜ਼ਲ ਪੈਟਰੋਲ ਆ? diesel, ਓਕੇ।
ਹਾਂਜੀ,
ਤੇ ਬਾਕੀ ਤੋਰਾ ਫੇਰਾ ਚੈੱਕ ਕਰ ਲਓ, ਟਾਇਰ ਟੂਰ ਵੀ ਓਕੇ ਨੇ, ਇੰਜਨ ਗੇਅਰ ਵੀ ਓਕੇ ਹੈ ਨਾ?
ਸਭ ਕੁਝ ਓਕੇ ਜੀ, ਪੂਰੀ ਤਸੱਲੀ ਹੈ ਜੀ,
ਨਾਨ ਐਕਸੀਡੈਂਟਲ ਕਾਰਾਂ ਦੀ ਸਭ ਤੋਂ ਪਹਿਲੇ ਨੰਬਰ ਤੇ ਗਾਰੰਟੀ ਹੁੰਦੀ ਆ, ਉਹਦੀ ਟੈਨਸ਼ਨ ਨਾ ਲਿਓ।
ਗਰੰਟੀ ਹੈ। ਹਾਂ,
ਤੇ ਵੀਰੇ ਰੇਟ ਦੋ ਸੋਹਣਾ ਯਾਰ, ਮਜ਼ਾ ਆ ਜਾਏਗਾ ਭਰਾਵਾਂ ਨੂੰ।
2,30,000 ਰੁਪਏ
2,30,000 ਤੇ ਮੌਕੇ ਤੇ ਕਰੋਗੇ?
ਮਾੜਾ ਮੋਟਾ ਜੀ, ਤੇ ਲੋਨ ਵੀ ਕਰਾ ਦਾਂਗੇ ਜੇ ਕਰਾਉਣਾ, 1.5 ਲੱਖ ਰੁਪਏ।
ਚਲੋ ਮਾੜਾ ਮੋਟਾ ਫਰਕ ਨਿਕਲ ਜੂ। ਕਿੰਨਾ? 1.5 ਲੱਖ ਦਾ ਲੋਨ ਵੀ ਹੋ ਜਾਊਗਾ।
ਹਾਂਜੀ,
ਕਰ ਲਿਓ ਮੇਰਾ ਭਰਾ ਚੈੱਕ। ਇੰਸ਼ੋਰੈਂਸ ਵਗੈਰਾ
ਇੰਸ਼ੋਰੈਂਸ ਜਦੋਂ ਲੋਨ ਕਰਾਵਾਂਗੇ ਵਿੱਚ ਹੀ ਜਾਣੀ ਆ, ਨਹੀਂ ਤਾਂ ਫਿਰ ਸਾਡੇ ਵੱਲੋਂ ਗਿਫਟ ਸਮਝ ਲਿਓ 2.30 ਦੇ ਵਿੱਚ ਹੀ।
ਠੀਕ ਹੈ। ਲਓ ਵੀ 2.30 ਦੇ ਵਿੱਚ ਇੰਸ਼ੋਰੈਂਸ ਵੀ ਹੋ ਜਾਊਗੀ, ਟੈਨਸ਼ਨ ਨਾ ਲਿਓ।
ਹਾਂ ਹਾਂਜੀ,
ਉਹਦੇ ਬਾਅਦ ਆ ਗਈ ਆਪਣੇ ਤੋਂ ਡਿਜ਼ਾਇਰ।
ਇਹ ਆ ਗਈ ਡਿਜ਼ਾਇਰ 2014 ਮਾਡਲ, ਫਸਟ ਓਨਰ ਦੀ ਕਾਰ ਆ, VDI variant ਆ, 80,000 ਚੱਲੀ ਆ।
ਹਾਂ ਠੀਕ ਹੈ।
ਇਹ ਚ ਸੀਟ ਕਵਰ ਵਗੈਰਾ ਇਹ ਉਹ ਸਭ ਕੁਝ ਬਹੁਤ ਵਧੀਆ ਚ ਲੱਗਿਆ, ਲਾਇਲ ਹੋਏ ਬਹੁਤ ਵਧੀਆ ਲੱਗੇ ਹੋਏ ਨੇ। ਲੋਕਲ ਲੁਧਿਆਣਾ ਦਾ ਨੰਬਰ ਆ।
ਅਲੋਏਜ਼ ਵਗੈਰਾ ਚੈੱਕ ਕਰੋ।
ਇਹ ਗੱਡੀ ਆਪਾਂ ਦੇ ਦਾਂਗੇ ਜੀ, ਡਿਮਾਂਡ ਦੀ 4,40,000 ਰੁਪਏ, 4.25 ਲੱਖ ਰੁਪਏ ਦੀ ਕਾਰ ਦੇ ਦਾਂਗੇ।
4,25,000 ਦੇ ਵਿੱਚ petrol diesel, Diesel variant ਆ ਗਿਆ VDI, ਤੇ ਐਵਰੇਜ ਤੁਹਾਨੂੰ ਪਤਾ ਵਧੀਆ ਮਿਲ ਜਾਣੀ ਤੁਹਾਨੂੰ।
Diesel VDI। ਹਾਂਜੀ, ਬਰੇਜ਼ਾ ਹੈਗੀ 2021 ਮਾਡਲ, ਪੈਟਰੋਲ ਦੇ ਵਿੱਚ ਹੈ ਜੀ ਇਹ, ਤੇ LXI option variant ਹੈ ਇਹ।
ਬਰੀਜ਼ਾ। ਹਾਂ ਠੀਕ ਹੈ। ਹਾਂ
ਬਟ ਇਹਦੇ ਵਿੱਚ ਕੀ ਹੁੰਦਾ ਵਾ ਵੀ ਸਾਰਾ ਕੁਝ ਇੰਸਟਾਲ ਆ, ਜਿੱਦਾਂ ਅਲਾਏ ਲੂਏ ਸਾਰਾ ਕੁਝ, ਜਿੱਦਾਂ ਟੌਪ ਮਾਡਲ ਚ ਆਉਂਦੇ ਆ, ਸੀਟ ਕਵਰ ਵਗੈਰਾ ਤੁਸੀਂ ਸਭ ਕੁਝ ਦੇਖ ਰਹੇ ਹੋ।
ਠੀਕ ਹੈ।
ਹਾਂਜੀ
ਅੰਦਰੋਂ ਦੀ ਇੱਕ ਵਾਰੀ ਚੈੱਕ ਕਰੋ, ਸੀਟ ਕਵਰ ਵਗੈਰਾ ਪੂਰੇ ਓਕੇ ਪਏ ਆ, ਮੈਨੂਅਲ ਟਰਾਂਸਮਿਸ਼ਨ ਆ ਗਈ, ਪਾਵਰ ਵਿੰਡੋਜ਼ ਆ ਗਈਆਂ, ਤੇ ਬਾਕੀ ਅਲੋਏ ਟਾਇਰ ਵਗੈਰਾ ਕੰਪਨੀ ਦੇ ਵੱਲੋਂ ਹੀ ਫਿੱਟਡ ਆਉਂਦੇ ਆ। ਸਾਫ ਸੁਥਰੀ ਗੱਡੀ ਆ।
ਹਾਂਜੀ, ਰੇਟ ਵੀਰੇ 6,80,000 ਰੁਪਏ
ਰੇਟ 6,80,000 ਮੌਕੇ ਤੇ ਕਰ ਦਿਓ, ਮੌਕੇ ਤੇ ਰਿਗਾਰਡ ਹੋ ਜਾਊਗਾ, ਫਰਕ ਨਿਕਲ ਜਾਂਦਾ ਹੁੰਦਾ।
ਕਰ ਲਾਂਗੇ ਜੀ, ਬਿਲਕੁਲ ਬਿਲਕੁਲ
ਬਸ ਮੇਨ ਤੁਹਾਨੂੰ ਵੀਡੀਓ 'ਚ ਇਹੀ ਕਹਿੰਦੇ ਹੁੰਦੇ ਆ ਵੀ ਵੱਧ ਤੋਂ ਵੱਧ ਵਿਜ਼ਿਟ ਕਰ ਲਿਆ ਕਰੋ, ਫੋਨ ਦੀ ਜਗ੍ਹਾ ਪ੍ਰੈਫਰ ਕਰਿਆ ਕਰੋ ਵਿਜ਼ਿਟ।
ਵਿਜ਼ਿਟ ਕਰ।
ਵਿਜ਼ਿਟ ਜਦੋਂ ਤੁਸੀਂ ਕਰੋਗੇ ਤੁਹਾਨੂੰ ਬਹੁਤ ਕੁਝ ਗੱਲਾਂ ਜਾਣਨ ਨੂੰ ਮਿਲਣਗੀਆਂ ਜਿਹੜੀ ਵੀਡੀਓ ਦੇ ਵਿੱਚ ਕਵਰ ਨਹੀਂ ਹੋ ਪਾਉਂਦੀਆਂ। ਵੀਰੇ ਦਾ ਸੁਭਾਅ ਵੀ ਤੁਹਾਨੂੰ ਪਤਾ ਲੱਗੂਗਾ ਵੀ ਕਿਹੋ ਜਿਹਾ ਕਿਹੋ ਜਿਹਾ ਨਹੀਂ ਆ, ਕਿਉਂਕਿ ਅਸੀਂ ਵੀ ਭਰਾ ਦੇ ਕੋਲ ਆਉਂਦੇ ਆ, ਮਾਣ ਸਤਿਕਾਰ ਪੂਰਾ ਹੁੰਦਾ ਵਾ, ਤੁਹਾਡਾ ਵੀ ਹੋਊਗਾ, ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ। ਆ ਜਾਓ ਮੇਰਾ ਭਰਾ GM car ਬਾਜ਼ਾਰ ਦੇ ਉੱਤੇ, ਲੋਨ ਉਹਦੇ ਤੇ ਵੀ ਹੋ ਜਾਊਗਾ।
ਲੋਨ ਸਾਰੀਆਂ ਤੇ, ਜਿੰਨੀਆਂ ਕਾਰਾਂ ਦਿਖਾਵਾਂਗੇ ਲੋਨ ਸਾਰੇ ਤੇ ਹੋ ਜਾਊਗਾ।
ਐਸਪ੍ਰੈਸੋ ਦਿਖਾਓ।
ਇਹ ਐਸਪ੍ਰੈਸੋ 2022 ਮਾਡਲ ਆ ਜੀ, VXI variant ਆ, ਪੈਟਰੋਲ ਦੇ ਵਿੱਚ।
ਹਾਂ ਹਾਂ, ਪੈਟਰੋਲ ਦੇ ਵਿੱਚ ਆ ਗਈ।
ਹਾਂ, ਇਹਦੇ ਚ VXI ਚ ਕੀ ਆਂਦਾ, ਸਟੀਅਰਿੰਗ ਕੰਟਰੋਲ, ਨੈਵੀਗੇਸ਼ਨ ਸਿਸਟਮ ਵਗੈਰਾ ਸਾਰਾ ਕੋਈ ਕੰਪਨੀ ਫਿਟਡ ਹੀ ਆ ਜਾਂਦਾ।
ਠੀਕ ਹੈ।
50 40 45 ਹਜ਼ਾਰ ਦੇ ਕਰੀਬ ਚੱਲੀ ਹੋਈ ਆ, ਬਿਲਕੁਲ ਹੀ ਬ੍ਰਾਂਡ ਨਿਊ ਕੰਡੀਸ਼ਨ ਚ ਕਾਰ ਆ।
ਹਾਂ, ਇੱਕ ਵਾਰੀ ਮੈਂ ਕਹੂੰਗਾ ਇੱਥੇ ਵੀ ਨਿਗਾਹ ਮਾਰ ਕੇ ਦੇਖ ਲਓ, ਹਲੇ ਲਿਫਾਫੇ ਤੱਕ ਨਹੀਂ ਉਤਰੇ ਆ।
ਹਾਂ, ਆ ਜੈਕ ਜੁੱਕ ਦੇਖ ਲਓ, ਉਦਾਂ ਹੀ ਲਿਫਾਫੇ ਦੇ ਵਿੱਚ ਕਵਰ ਪਿਆ, ਮਤਲਬ ਕਾਰ ਹੀ ਨਵੀਂ ਆ।
ਹਾਂ, ਰੇਟ ਨਵੀਂ ਵਰਗਾ ਨਹੀਂ ਦੇਣਾ।
ਨਵੀਂ ਵਰਗਾ ਨਹੀਂ ਦੇਣਾ। ਇਹ ਦਵਾਂਗੇ ਜੀ ਆਪਾਂ 4.25 ਲੱਖ ਰੁਪਏ ਦੀ। ਔਰ ਇਹਦੀ ਤੇ ਇੱਕ ਗੱਲ ਹੋਰ ਸੁਣ ਲਓ, 3.5 ਤੋਂ 4 ਲੱਖ ਰੁਪਏ ਲੋਨ ਹੋਊਗਾ।
4 ਲੱਖ।
ਜੇ ਤੁਹਾਡਾ ਸਿਬਲ ਬਹੁਤ ਵਧੀਆ ਤਾਂ ਅਸੀਂ 4 ਪਲੱਸ ਵੀ ਕਰਾ ਦਾਂਗੇ, ਜੇ ਸਿਬਲ ਬਹੁਤ ਵਧੀਆ।
4 ਪਲੱਸ ਵੀ ਹੋ ਜਾਊਗਾ। ਸਿਬਲ ਸਕੋਰ ਹਮੇਸ਼ਾ ਵਧੀਆ ਰੱਖਿਆ ਕਰੋ ਮੇਰਾ ਭਰਾ, ਕਿਸ਼ਤਾਂ ਟੁੱਟਣ ਨਾ ਦਿਆ ਕਰੋ।
ਹਾਂ ਹਾਂਜੀ,
ਬੈਂਕ ਦੇ ਨਾਲ ਰਿਲੇਸ਼ਨ, ਜੇ ਤੁਸੀਂ ਬੈਂਕ ਤੋਂ ਪੈਸੇ ਲੈਂਦੇ ਹੋ ਤਾਂ ਉਹਨੂੰ ਪਹਿਲੇ ਪ੍ਰਾਇੋਰਟੀ ਰੱਖਿਆ ਕਰੋ, ਉਹਨੂੰ ਪੈਸੇ ਵਾਪਸ ਮੋੜਨਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਲੋੜ ਪੈ ਜਾਂਦੀ ਹੈ, ਬੈਂਕ ਬਹੁਤ ਸਾਥ ਦਿੰਦਾ ਵਾ। ਸਿਬਲ ਸਕੋਰ ਉਹਨੂੰ ਹੀ ਕਹਿੰਦੇ ਆ, ਬੈਂਕ ਦੇ ਨਾਲ ਗੁੱਡ ਰਿਲੇਸ਼ਨ।
ਉਹਦੇ ਬਾਅਦ ਆ ਗਈ ਆਪਣੇ ਤੋਂ ਕਰੂਜ਼।
ਕਰੂਜ਼, ਇਹ 2011 ਮਾਡਲ, LTZ sunroof ਵਾਲੀ, ਟੌਪ ਮਾਡਲ ਜੀ, ਮੈਨੂਅਲ ਦੇ ਵਿੱਚ, ਬਟ ਤੇ ਨੰਬਰ 13 ਦਾ ਲੱਗਿਆ, ਪਾਸਿੰਗ ਇਹਦੀ 13 ਦੇ ਹਿਸਾਬ ਨਾਲ, ਮਤਲਬ 11 ਦੇ ਹਿਸਾਬ ਨਾਲ ਨਹੀਂ ਮਿਲਣੀ ਆਪਾਂ ਨੂੰ, ਇਹ 28 ਤੱਕ ਪਾਸ ਆ।
ਟੌਪ ਮਾਡਲ ਆ ਗਿਆ ਇਹ, ਟੌਪ ਮਾਡਲ ਆ ਗਿਆ। 13 ਦੇ ਹਿਸਾਬ ਨਾਲ ਬਾਅਦ। ਹਾਂ, ਠੀਕ ਹੈ।
ਤੇ ਇਹ ਯੈਸ ਨੋ ਹੀ ਆ, ਇਹ ਗੱਡੀ ਆਪਾਂ ਨੂੰ ਮਿਲ ਜੂਗੀ 3 ਲੱਖ ਰੁਪਏ ਦੇ ਵਿੱਚ, ਮਤਲਬ ਇਹਦੇ 'ਚ ਬਾਰਗਨਿੰਗ ਨਹੀਂ ਹੋਣੀ, 3 ਲੱਖ ਰੁਪਏ ਦੀ ਕਾਰ ਦੇ ਦੂੰਗਾ, ਸਮਝ ਲਓ ਤੁਸੀਂ 13 ਮਾਡਲ ਵਾਲੀ ਫੀਲਿੰਗ ਲੈਣੀ ਹੈ ਕਾਰ ਵਾਲੀ।
3 ਲੱਖ ਦੀ। ਲਓ ਵੀ ਮਿੱਤਰੋ, 13 ਮਾਡਲ ਵਾਲੀ ਫੀਲਿੰਗ 3 ਲੱਖ ਰੁਪਏ ਦੇ ਵਿੱਚ ਤੁਹਾਨੂੰ ਗੱਡੀ ਮਿਲ ਜਾਣੀ ਆ। ਬਾਕੀ ਆ ਜਿਹੜੇ ਆ ਟਿੰਟਡ ਸ਼ੀਸ਼ੇ ਕੰਪਨੀ ਵੱਲੋਂ ਹੀ ਹੁੰਦੇ ਆ ਨਾ?
ਹਾਂ, ਇਹ ਕੰਪਨੀ ਵੱਲੋਂ, ਕੰਪਨੀ
ਕੰਪਨੀ ਵੱਲੋਂ ਹੀ ਹੁੰਦੇ ਆ, ਚਲਾਨ ਨਹੀਂ ਹੋਊਗਾ ਤੁਹਾਡਾ।
ਇਹਦੇ 'ਚ ਸਾਰਾ ਕੁਝ ਹੀ ਆ ਜਾਂਦਾ, ਅਲੋਏ ਆ ਗਏ, ਏਅਰ ਬੈਗਸ ਆ ਗਏ, ਸਨਰੂਫ ਆ ਗਿਆ, ਸਾਰਾ ਕੁਝ ਹੀ ਆ ਗਿਆ, ਮਤਲਬ ਤੁਹਾਡਾ ਪੂਰੀ ਤਸੱਲੀ ਆਪਣੇ।
ਇੰਜਨ ਗੇਅਰ ਦੀ ਟੱਚ, ਡੀਜ਼ਲ ਆ ਗਈ ਹੈ ਨਾ।
ਹਾਂ, ਇੰਸ਼ੋਰੈਂਸ ਵੀ ਪਈ ਹੈ ਕਾਰ।
ਲਓ ਵੀ ਮਿੱਤਰੋ, ਇੰਸ਼ੋਰੈਂਸ ਦੀ ਪਈ ਆ, ਰੇਟ ਤੁਹਾਨੂੰ ਦੱਸਤਾ ਵਾ।
ਹਾਂਜੀ, ਇਹ ਆ ਗਈ 2014 ਮਾਡਲ।
ਤੇ ਰੇਟ ਤੇ ਦਿਖਾਓ। 14।
ਹਾਂ, 2014 model, first owner, full insured.
owner? ਠੀਕ ਹੈ।
ਇਹ VDI variant ਆ ਜੀ।
ਹਾਂ।
ਇਹ ਵੀ ਕਾਰ ਬਹੁਤ ਵਧੀਆ, ਨੀਟ ਐਂਡ ਕਲੀਨ ਕਾਰ the guarantee ਹਰੇਕ ਚੀਜ਼ ਦੀ। ਇਹ ਵੀ ਕਾਰ ਮਤਲਬ 2.5 ਤੋਂ 2.75 ਲੱਖ ਰੁਪਏ ਲੋਨ ਕਰਾ ਦਾਂਗੇ।
ਠੀਕ ਹੈ।
ਇਹ ਕਾਰ ਉਹਨਾਂ ਲਈ ਆ ਜਿਨ੍ਹਾਂ ਦਾ ਬਜਟ ਘੱਟ ਆ, ਪਰ ਕਾਰ ਉਹਨਾਂ ਨੂੰ ਸਵਿਫਟ ਵਾਲਾ ਟੇਸਟ ਚਾਹੀਦਾ, ਕਿਉਂਕਿ ਇਹ 'ਚ ਇੰਜਣ ਸੇਮ ਸਵਿਫਟ ਵਾਲਾ ਹੀ ਹੁੰਦਾ ਵਾ।
ਹਾਂ ਹਾਂ ਹਾਂ, ਬਿਲਕੁਲ।
ਠੀਕ ਆ ਜੀ, ਟਾਇਰ ਵਗੈਰਾ MRF ਦੇ ਨਵੇਂ ਬਿਲਕੁਲ ਬ੍ਰਾਂਡ ਨਿਊ ਲੱਗੇ ਹੋਏ ਨੇ, ਪਹਿਲੇ ਨਾਂ ਤੇ ਫੁੱਲ ਇੰਸ਼ੋਰਡ ਦੀ ਕਾਰ ਆ। ਇਹ ਕਾਰ ਆਪਾਂ ਦੇ ਦਾਂਗੇ ਤੁਹਾਨੂੰ 3.25 ਲੱਖ ਰੁਪਏ ਦੀ।
3.25 ਲੱਖ, 3,25,000 ਮਿਲ ਜੂਗੀ। ਮੈਂ ਕਹੂੰਗਾ ਟਾਇਰ ਦੇਖ ਲਓ, ਗੁੱਡੀ ਪੂਰੀ ਖੜੀ ਹੋਈ ਆ, ਨਵੇਂ ਨੇ।
ਹਾਂ, ਨਵੀਂ ਟਾਇਰ ਹੀ ਨਵੇਂ MRF ਦੇ।
ਹਾਂ, MRF ਦੇ ਨਵੇਂ ਟਾਇਰ ਪਏ ਹੋਏ ਆ।
ਹਾਂ, ਇਹ ਪੈਟਰੋਲ ਆ ਗਈ,
ਤੇ ਇਹ ਪੈਟਰੋਲ ਹੀ ਆ ਗਈ ਹਨਾ? ਪੈਟਰੋਲ ਆ ਗਈ। ਤੇ ਕਰ ਲਿਓ ਮੇਰਾ ਭਰਾ, ਜਿਹਨੂੰ ਵੀ ਕੋਈ ਗੱਡੀ ਚਾਹੀਦੀ ਆ ਕੰਟੈਕਟ, ਸਕਰੀਨ ਤੇ ਨੰਬਰ ਪਾਏ ਹੋਏ ਆ।
2012 ਮਾਡਲ, ਨਿਕਲੀ 13 ਦੀ ਆ।
ਹਾਂ, 12/13।
ਹਾਂ, ਸਪੋਰਟਸ ਵੇਰੀਐਂਟ ਆ ਜੀ ਇਹ।
ਠੀਕ ਹੈ।
ਇਹਦੇ ਵਿੱਚ ਵੀ ਅਲਾਏ ਲੂਏ ਬਹੁਤ ਵਧੀਆ ਲੱਗੇ ਹੋਏ ਆ, ਵਾਈਟ ਕਲਰ 'ਚ ਬਹੁਤ ਵਧੀਆ ਕੰਡੀਸ਼ਨ 'ਚ ਕਾਰ ਆ।
ਹਾਂ,
ਇਹਦੇ 'ਚ ਵੀ ਸਿਸਟਮ ਵਗੈਰਾ ਇਨਬਿਲਟ ਸਭ ਕੁਝ ਹੀ ਆ ਜਾਂਦਾ ਵਾ, ਮਤਲਬ ਤੁਹਾਨੂੰ ਕੁਝ ਵੀ ਆਫਟਰ ਮਾਰਕੀਟ ਕਰਾਉਣ ਦੀ ਲੋੜ ਨਹੀਂ।
ਠੀਕ ਹੈ,
ਕਾਰ ਦੀ ਤੁਸੀਂ ਕੰਡੀਸ਼ਨ ਅੰਦਰੋਂ ਦੇਖ ਹੀ ਰਹੇ ਹੋ।
ਠੀਕ ਹੈ ਜੀ।
ਤੇ ਇਹ ਗੱਡੀ ਆਪਾਂ ਦੇ ਦਾਂਗੇ ਜੀ 3.25 ਲੱਖ ਰੁਪਏ ਮੰਗੇ, 3 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀ।
3 ਲੱਖ ਦੀ ਦੇ ਦੋਗੇ?
ਇਹ ਵੀ 3 ਲੱਖ ਦੀ ਦੇ ਦਾਂਗੇ। ਇਹਦੇ ਵਿੱਚ ਵੀ ਤੁਹਾਨੂੰ ਉਹੀ ਸੇਮ ਪ੍ਰੋਸੈਸ ਆ ਵੀ 2.5 ਲੱਖ ਰੁਪਏ ਦੇ ਕਰੀਬ ਲੋਨ ਕਰਾ ਦਾਂਗੇ, ਉਹੀ ਤੁਹਾਨੂੰ 50,000 ਰੁਪਏ ਵਾਲਾ ਹੀ ਸਿਸਟਮ ਆ। ਤਕਰੀਬਨ ਜਿੰਨੀਆਂ ਕਾਰਾਂ ਦਿਖਾਊਂਗਾ ਤੁਹਾਨੂੰ, ਹਾਂ, ਬਜਟ ਡਾਊਨ ਪੇਮੈਂਟ ਲੱਖ ਤੋਂ ਥੱਲੇ ਹੀ ਰਹਿਣੀ ਆ ਮਤਲਬ ਹਰੇਕ ਕਾਰ 'ਚ।
50,000 ਲੱਖ ਤੋਂ ਥੱਲੇ ਹੀ ਰਹੂਗੀ ਡਾਊਨ ਪੇਮੈਂਟ। ਤੇ ਸਿਬਲ ਸਕੋਰ ਹਮੇਸ਼ਾ ਕਹਿੰਦੇ ਆ ਵੀ ਵਧੀਆ ਰੱਖੋ, ਸਿਬਲ ਸਕੋਰ ਵਧੀਆ ਤਾਂ ਲੱਖ ਤੋਂ 50,000 ਕੀ ਤੈਨੂੰ 10,000 ਦੇ ਕੇ ਵੀ ਗੱਡੀ ਮਿਲਣ ਦਾ ਚਾਂਸ ਹੁੰਦਾ ਵਾ।
10,000 ਦੇ, ਬਿਲਕੁਲ, ਹਾਂ ਹਾਂ ਬਿਲਕੁਲ ਜੀ।
ਤੇ ਉਹਦੇ ਬਾਅਦ ਗ੍ਰੈਂਡ ਆਈਟਨ ਦਿਖਾਓ।
ਇਹ ਆ ਗਈ 18 ਮਾਡਲ, ਡੀਜ਼ਲ ਦੇ ਵਿੱਚ, 19 ਚ ਨਿਕਲੀ ਹੋਈ ਆ, 2019, ਤੇ ਪਾਸਿੰਗ ਇਹਦੀ ਆਪਾਂ ਨੂੰ 19 ਦੇ ਹਿਸਾਬ ਨਾਲ 2034 ਤੱਕ ਮਿਲਣੀ ਆ।
ਠੀਕ ਹੈ,
ਸੀਟ ਕਵਰ ਵਗੈਰਾ ਇਹ 'ਚ ਵੀ ਵਧੀਆ ਲੱਗੇ ਹੋਏ ਆ, ਸਾਰਾ ਕੁਝ ਓਕੇ ਆ।
ਠੀਕ ਹੈ
ਮਤਲਬ ਕਾਰ ਡੀਜ਼ਲ ਦੇ ਵਿੱਚ ਆ ਗਈ, ਫਸਟ ਓਨਰ ਦੀ ਕਾਰ ਆ।
ਨਾ, ਪਹਿਲੇ ਨਾਂ ਦੀ ਆ ਨਾ?
ਹਾਂ, ਜਲੰਧਰ ਨੰਬਰ ਆ ਜੀ।
ਠੀਕ ਹੈ।
ਇਹ ਵੀ ਕਾਰ 4.25 ਲੱਖ ਰੁਪਏ ਡਿਮਾਂਡ ਆ।
ਹਾਂ,
ਇਹਦੇ ਤੇ ਵੀ ਮੈਂ ਤੁਹਾਨੂੰ ਅਗਰ ਤੁਹਾਡਾ ਸਿਬਲ ਵਧੀਆ 4 ਲੱਖ ਰੁਪਏ ਦਾ ਲੋਨ ਕਰਾ ਦੂੰਗਾ, ਮਤਲਬ ਇਹ ਵੀ ਕਾਰ ਤੁਹਾਨੂੰ 10-20 ਹਜ਼ਾਰ ਰੁਪਏ ਦੇ ਕੇ ਹੀ ਮਿਲਣ ਵਾਲੀ ਆ।
10-20 ਹਜ਼ਾਰ ਦੇ ਕੇ ਮਿਲ ਜੂਗੀ ਹਨਾ?
ਹਾਂ ਬਿਲਕੁਲ ਜੀ।
10-20 ਹਜ਼ਾਰ, 10-20 ਹਜ਼ਾਰ ਦੇ ਕੇ ਇਹ ਵੀ ਗੱਡੀ ਲੈ ਜਿਓ, ਸਿਬਲ ਸਕੋਰ ਵਧੀਆ ਲੈ ਆਇਓ। GM car ਬਾਜ਼ਾਰ ਤੇ ਤੁਸੀਂ ਪਹੁੰਚਣਾ ਵਾ, ਤੁਹਾਨੂੰ ਮੈਂ ਐਡਰੈਸ ਪਹਿਲਾਂ ਹੀ ਦੱਸਿਆ ਵਾ ਵੀ ਕਿੱਥੇ ਤੁਸੀਂ ਪਹੁੰਚਣਾ ਵਾ। ਬਾਕੀ ਮੈਂ ਲੋਕੇਸ਼ਨ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰੂੰਗਾ, ਉਹ ਲਿੰਕ ਦੇ ਉੱਤੇ ਤੁਸੀਂ ਸਿਰਫ ਕਲਿੱਕ ਕਰਨਾ ਵਾ, ਕਲਿੱਕ ਕਰਦੇ ਸਾਰ ਹੀ ਤੁਹਾਨੂੰ ਲੋਕੇਸ਼ਨ ਖੁੱਲ ਜੂਗੀ, ਇਹਨਾਂ ਦੀ ਡਾਇਰੈਕਸ਼ਨਸ ਪਤਾ ਲੱਗ ਜਾਣਗੀਆਂ।
ਤੇ ਆਹ ਪਿੱਛੇ ਮਰੂਤੀ ਖੜੀ, ਹਲੇ ਦਿਖਾਣੀ ਨਹੀਂ ਆਪਾਂ, ਐਂਡ ਤੱਕ ਬਣੇ ਰਹੋ, ਦਿਖਾਣੇ ਆ ਤੁਹਾਨੂੰ।
ਬਸ ਠੀਕ। ਹਾਂ,
ਇਹ ਤੋਹਫਾ ਪੀਸ ਆ, ਐਂਡ ਤੱਕ ਬਣੇ ਰਹੋ ਮੇਰਾ ਭਰਾ। ਸਿਆਜ਼ ਦਿਖਾਓ ਵੀਰੇ।
ਇਹ ਆ ਗਈ 2015 ਮਾਡਲ ਸਿਆਜ਼, ਫਸਟ owner, full insured car ਹੈ ਜੀ।
ਹਾਂ, ਅੱਛਾ, ਫੁੱਲੀ ਇੰਸ਼ੋਰਡ ਹੈ ਇਹ,
ਹਾਂ, ਫਸਟ ਓਨਰ ਤੇ ਫੁੱਲ ਇੰਸ਼ੋਰਡ।
ਠੀਕ ਹੈ।
ਇਹ ਵੀ ਕਾਰ ਸਮਝ ਲਓ ਤੁਸੀਂ ਨਵੀਂ ਏਜੰਸੀ ਚੋਂ ਕਾਰ ਲੈ ਕੇ ਚਲਾ ਲਈ ਤੇ ਇਹ ਚਲਾ ਲਈ ਬਰਾਬਰ ਆ।
ਅੱਛਾ ਜੀ,
ਇਹ ਵੀ ਕਾਰ 70-80 ਹਜ਼ਾਰ ਚੱਲੀ ਹੈ। ਆਪਣੇ ਪਰਸਨਲ ਯੂਜ਼ ਨੂੰ ਵੀ ਇਹੀ ਅਸੀਂ ਕਾਰ ਚਲਾਉਂਦੇ ਆ।
ਓਕੇ।
ਅਲਾਏ ਟਾਇਰ ਲੱਗੇ ਹੋਏ ਆ, ਗੱਡੀ ਬਹੁਤ ਵਧੀਆ ਵਾ।
ਓਏ ਹੋਏ, ਅਲੋਏ ਦੇਖੋ, ਕੀ ਬਾਤ ਹੈ।
ਮਤਲਬ ਇੰਜਨ ਗੇਅਰ ਦੀ ਪੂਰੀ ਤਸੱਲੀ ਆ, ਨਾਨ ਐਕਸੀਡੈਂਟਲ ਦੀ। ਜਿਵੇਂ ਤੁਹਾਨੂੰ ਦੱਸਿਆ, ਪਹਿਲਾਂ ਹੀ ਦੱਸਤਾ ਸੀ ਵੀ ਕੋਈ ਵੀ ਕਾਰ ਆਪਣੇ ਕੋਲੇ ਐਕਸੀਡੈਂਟਲ ਕਾਰ ਨਹੀਂ ਹੁੰਦੀ।
ਬਿਲਕੁਲ।
ਠੀਕ ਹੈ ਜੀ। ਇਹ ਵੀ ਕਾਰ ਇੰਜਨ ਗੇਅਰ ਦੀ ਤਸੱਲੀ ਆ ਤੇ ਇਹ ਤੁਹਾਨੂੰ ਮਿਲ ਜੂਗੀ ਕਾਰ 5.25 ਲੱਖ ਰੁਪਏ ਦੀ।
ਰੇਟ ਕਿੰਨਾ? 5,25,000। ਮੌਕੇ ਤੇ ਕਰ ਦੋਗੇ?
ਮਾੜਾ ਮੋਟਾ ਕਰ ਲਾਂਗੇ ਔਰ ਇਹ ਤੇ ਵੀ 4.5 ਲੱਖ ਦਾ ਈਜ਼ੀਲੀ ਲੋਨ ਹੋ ਜਾਊਗਾ।
4.5 ਲੱਖ ਦਾ ਲੋਨ, ਮੌਕੇ ਤੇ ਥੋੜਾ ਬਹੁਤ ਰਿਗਾਰਡ ਤੁਹਾਡਾ ਹੋ ਜਾਊਗਾ, ਇੱਕ ਵਾਰੀ ਪਹੁੰਚ ਜਿਓ। ਇਹ ਆ ਗਈ ਡੀਜ਼ਲ,
ਡੀਜ਼ਲ ਵੀ ਇਹ ਆ ਗਈ VDI plus. ਹਾਂਜੀ, 20 ਪਲੱਸ।
ਇਹਦੀ ਵੀ ਐਵਰੇਜ 20 ਪਲੱਸ ਹੁੰਦੀ ਆ।
ਮਤਲਬ ਮੈਂ ਤੁਹਾਨੂੰ ਆਪਣੀ ਦੱਸਦਾ ਵਾਂ, ਇਹੀ ਕਾਰ ਦੇ ਵਿੱਚ ਮੈਂ ਪਿਛਲੇ ਹਫਤੇ ਦਿੱਲੀ ਜਾ ਕੇ ਆਇਆ ਜੀ ਔਰ ਇਹਨੇ ਕਰੀਬ ਕਰੀਬ 23-2400 ਰੁਪਏ ਚ ਮੇਰੇ ਦਿੱਲੀਓਂ ਅਪ ਡਾਊਨ ਮਾਰਿਆ ਮੈਂ ਚ।
ਹਾਂ, ਸਹੀ ਗੱਲ ਆ ਵੀਰੇ।
ਹਾਂਜੀ, 3000 ਦਾ ਡੀਜ਼ਲ ਪਵਾਇਆ ਸੀ, ਮਤਲਬ 5-600 ਦਾ ਹਲੇ ਪਿਆ ਸੀ ਗੱਡੀ।
ਹਾਂ,
ਲੋਕਲ ਵੀ ਮੈਂ ਆ ਕੇ ਚਲਾਉਂਦਾ ਰਿਹਾ। 23-2400 ਦੇ ਵਿੱਚ ਮੈਂ ਅਪ ਡਾਊਨ ਆਪ ਮਾਰਿਆ ਵਾ।
ਲਓ
ਮਤਲਬ ਇਸ ਕਾਰ ਦਾ ਮੇਰੀ ਪੂਰੀ ਤਸੱਲੀ ਆ ਗੱਡੀ ਦੀ। ਹਾਂ
ਕਰ ਲਿਓ ਚੈੱਕ। ਹੁਣ ਤੁਹਾਨੂੰ ਇਹੀ ਦੱਸਤਾ ਵੀ ਕਿੰਨੇ ਕੇ ਪੈਸਿਆਂ ਦੇ ਵਿੱਚ ਕਿੰਨੀ ਐਵਰੇਜ ਤੁਹਾਨੂੰ ਮਿਲਣੀ, ਗੈਸ ਤੁਹਾਨੂੰ ਲੱਗ ਗਿਆ ਹੋਊਗਾ।
ਹਾਂਜੀ, ਇਹ ਕਾਰ ਦੀ ਇੱਕ ਖਾਸੀਅਤ ਵੀ ਹੈ, ਜਿਵੇਂ ਇਹ ਕਾਰ ਜੇ ਕਿਸੇ ਮੇਰੇ ਭਰਾ ਨੇ, ਜਿਵੇਂ ਹੁਣ ਡੋਲੀਆਂ ਦਾ ਸੀਜ਼ਨ ਸ਼ੁਰੂ ਹੋਣਾ ਵਾ ਹਨਾ, ਪਿੰਡਾਂ ਪੁੰਡਾਂ 'ਚ ਡੋਲੀਆਂ ਵਾਲੀਆਂ ਕਾਰਾਂ ਚਾਹੀਦੀਆਂ ਹੁੰਦੀਆਂ ਨੇ, ਇਹ ਲਗਜ਼ਰੀ ਸੈਗਮੈਂਟ ਵੀ ਆ ਜਾਂਦਾ ਜੀ, ਪ੍ਰੋਜੈਕਟਰ ਲੈਂਪ ਲੁੰਪ ਸਭ ਕੁਝ ਆ ਜਾਂਦਾ।
ਹਾਂ ਹਾਂ ਹਾਂ,
ਇਹ ਉਸ ਸੈਗਮੈਂਟ ਉਧਰਲੇ ਪਾਸੇ ਵੀ ਆਪਣੇ ਕੰਮ ਆ ਸਕਦੀ ਆ, ਘਰੇਲੂ ਦਾ ਹੈ ਹੀ ਆ।
ਰੋਜ਼ਗਾਰ ਦਾ ਸਾਧਨ ਹੋ ਜਾਊਗਾ ਹਨਾ।
ਹਾਂ ਵੀ ਨਾਲ ਤੁਹਾਡਾ ਰੁਜ਼ਗਾਰ ਦਾ ਸਾਧਨ ਵੀ ਬਣਦਾ।
ਬਿਲਕੁਲ।
ਹਾਂ, ਆਰਟੀਗਾ ਨਹੀਂ, ਆਰਟੀਗਾ ਦੋ ਨੇ, ਦੋ ਦੋਨੇ ਸਕੀਆਂ ਭੈਣਾਂ ਨੇ।
ਆਰਟੀਗਾ ਦਿਖਾਓ। ਅੱਛਾ, ਦੋ ਆ, ਉਹ ਲਓ ਜੀ, ਦੋ ਲੱਗੀਆਂ ਹੋਈਆਂ ਵਾ।
ਉਹ ਦੇਖੋ ਇਕੱਠੀਆਂ ਖੜੀਆਂ, ਇੱਧਰ ਆ ਕੇ ਦਿਖਾਓ ਦੋਨੋਂ। ਹਾਂ, ਆਹ ਦੇਖੋ ਦੋਨੋਂ
ਕਰੋ ਮੇਰਾ ਭਰਾ ਚੈੱਕ, ਦੋ ਦੋ ਇਕੱਠੀਆਂ ਕੀਤੀਆਂ ਹੋਈਆਂ। ਪਹਿਲਾਂ ਮੈਂ ਨਿਗਾਹ ਉਹਦੇ ਤੇ ਮੇਰੀ ਗਈ ਨਹੀਂ, ਫਿਰ ਦੋਨੇ ਤੋਹਫੇ ਦੇਣੇ ਹੁਣ ਆਪਾਂ।
ਇਕੱਠੀਆਂ ਦੋ ਖੜੀਆਂ ਨੇ। ਅੱਛਾ, ਦੋਨੋਂ ਹੀ ਤੋਹਫੇ, ਵਾਕਈ ਦੋਨੋਂ ਹੀ ਤੋਹਫੇ ਨੇ।
ਹਾਂ,
ਆਹ ਗੱਡੀ ਤਾਂ ਸਮਝ ਲਓ ਅਗਰ ਕੋਈ ਮੇਰਾ ਭਰਾ ਨਵੀਂ ਕਾਰ ਲੈਣ ਦਾ ਇੱਛੁਕ ਆ, ਇਹਦੀ ਫੀਲਿੰਗ ਵੀ ਨਵੀਂ ਵਾਲੀ ਤੁਹਾਨੂੰ ਆਉਣੀ ਆ।
ਅੱਛਾ,
ਮਾਡਲ ਇਹ 13 ਵਾ, ਚੱਲੀ 53,000 ਜੈਨੂਅਨ ਆ, ਮੀਟਰ ਦੀ ਗਰੰਟੀ।
ਹਾਂ, ਠੀਕ ਹੈ।
ਮਤਲਬ ਜਿੱਦਾਂ ਤੁਸੀਂ ਏਜੰਸੀ ਚੋਂ ਨਵੀਂ ਕਾਰ ਚਲਾ ਲਈ, ਉਹੀ ਟੇਸਟ ਆ, ਉਹੀ ਕਾਰ ਆ।
ਹਾਂ ਹਾਂ,
ਟਾਇਰ ਨਵੇਂ ਲਾਏ, ਵਧੀਆ ਸਭ ਕੁਝ ਓਕੇ। ZDI model ਆ, ਟੌਪ ਮਾਡਲ, ਇੰਸ਼ੋਰੈਂਸ ਫੁੱਲ।
ਡੀਜ਼ਲ ਆ ਗਈ।
ਹਾਂ, ਇਹਦੇ ਵਿੱਚ ਕੀ ਆ ਵੀ ਅਗਰ ਮੈਂ ਫੇਰ ਦੱਸ ਦਿੰਦਾ ਵੀ ਜੇ ਕੋਈ ਨਵੀਂ ਕਾਰ ਦਾ ਸ਼ੌਕੀਨ ਆ, ਉਹ ਇਹ ਕਾਰ ਨੂੰ ਲੈ ਸਕਦਾ। 7 ਸੀਟਰ ਦੇ ਵਿੱਚ ਕਾਰ ਆ ਗਈ।
ਹੂੰ ਹੂੰ,
ਇਹ NRI ਦੀ ਕਾਰ ਆ, ਠੀਕ ਹੈ ਜੀ, ਇਹ NRI ਦੀ ਕਾਰ ਆ। ਇਹ ਗੱਡੀ ਚੱਲੀ ਘੱਟ ਤੇ ਖੜੀ ਜ਼ਿਆਦਾ ਰਹੀ ਆ। ਉਹ ਜਦੋਂ ਆਉਂਦੇ ਸੀ ਉਦੋਂ ਹੀ ਚਲਾਉਂਦੇ ਸੀ।
ਅੱਛਾ, ਘਰੇਲੂ ਮਤਲਬ ਕਿ ਸਾਂਭੀ ਹੋਈ ਗੱਡੀ ਹੈ ਨਾ।
ਹਾਂ ਬਿਲਕੁਲ ਜੀ।
ਰੇਟ ਕਿੰਨਾ ਦੇਣਾ ਵਾ?
ਰੇਟ ਇਹ ਕਾਰ ਮਿਲੂਗੀ ਵੀਰੇ 4.25 ਲੱਖ ਰੁਪਏ ਦੀ। ਔਰ ਹਾਂ, ਇਹਦੇ ਤੇ 3 3.5 ਲੱਖ ਦੇ ਵਿੱਚ ਵਿੱਚ ਲੋਨ ਹੋ ਜੂ, 3.30 35 ਤੱਕ ਦਾ ਲੋਨ ਈਜ਼ੀਲੀ ਹੋ ਜੂ।
4.25 ਲੱਖ।
ਮਤਲਬ ਲੱਖ ਕੁ ਰੁਪਏ ਤੁਸੀਂ ਲੈ ਕੇ ਆਉਣਾ ਤੇ ਤੁਹਾਨੂੰ ਉਹ ਕਾਰ ਦੇ ਦਾਂਗੇ।
4.25 ਲੱਖ, ਲੱਖ ਰੁਪਇਆ ਡਾਊਨ ਪੇਮੈਂਟ ਲਿਆਣੀ ਆ ਤੇ ਤੁਹਾਨੂੰ ਗੱਡੀ ਮਿਲ ਜਾਣੀ ਆ। ਤੇ ਤੁਹਾਨੂੰ ਇਹੀ ਚੀਜ਼ ਕਹਿੰਦੇ ਆ ਵੀ ਰੇਟ ਜਿਹੜੇ ਹੁੰਦੇ ਨਾ ਹਮੇਸ਼ਾ ਆਪਾਂ ਫਿਕਸ ਨਹੀਂ ਕਰ ਸਕਦੇ ਵੀ ਆਹ ਗੱਡੀ ਦਾ ਇੰਨਾ ਹੀ ਰੇਟ ਆ, ਇੰਨਾ ਹੀ ਮਾਰਕੀਟ ਬੋਲਦੀ।
ਹਾਂਜੀ,
ਗੱਡੀ ਦਾ ਰੇਟ ਹਮੇਸ਼ਾ ਗੱਡੀ ਦੀ ਕੰਡੀਸ਼ਨ ਦੇ ਉੱਤੇ ਮੈਟਰ ਕਰਦਾ ਮੇਰੇ ਭਰਾਓ।
ਆ ਗਈ, ਇਹ ਆ ਗਈ ਜੀ, ਇਹ 2012 ਮਾਡਲ ਹੈ। ਇਹ ਵੀ ਕਾਰ ZDI ਹੈ। ਇਹ ਵੀ ਕਾਰ ਦੀ ਕੰਡੀਸ਼ਨ ਚੈੱਕ ਕਰਾ ਲਓ, ਬਿਲਕੁਲ ਉਹੀ ਕੰਡੀਸ਼ਨ ਦੇ ਵਿੱਚ ਕਾਰ ਆ। ਇਹ 80,000 ਦੇ ਕਰੀਬ ਚੱਲੀ ਆ।
ਅੱਛਾ, ਇਹ 80,000 ਚੱਲੀ ਹੈ।
ਹਾਂ, ਇਹ ਫਸਟ ਓਨਰ ਫੁੱਲ ਇੰਸ਼ੋਰਡ ਕਾਰ ਆ ਜੀ। ਉਹ ਵੀ ਇੰਸ਼ੋਰੈਂਸ ਵੀ ਫੁੱਲ ਹੈ ਇਹਦੀ ਵੀ। ਉਹ ਵੀ ZDI ਹੈ, ਇਹ ਵੀ ZDI ਹੈ। ਉਹਦੇ ਵੀ ਟਾਇਰ ਨਵੇਂ, ਇਹਦੇ ਵੀ ਟਾਇਰ ਨਵੇਂ, ਸਾਰਾ ਕੁਝ ਆਲਮੋਸਟ ਸੇਮ ਆ, ਬਸ ਇਹ ਥੋੜੀ ਜਿਹੀ ਜ਼ਿਆਦਾ ਚੱਲੀ ਹੋਈ ਆ, 30 40 ਹਜ਼ਾਰ।
ਇਹਦੇ ਵੀ ਨਵੇਂ। ਹਾਂ।
ਉਹ ਤਾਂ ਗੱਡੀ ਏਜੰਸੀ ਵਾਲੀ ਫੀਲਿੰਗ ਆ, ਇਹਦੀ ਵੀ ਸੇਮ ਹੀ ਆ, ਮਤਲਬ ਚੱਲੀ 80,000 ਦੇ ਕਰੀਬ ਆ। ਇਹ ਕਾਰ ਤੁਹਾਨੂੰ ਦੇ ਦਾਂਗੇ ਯੈਸ ਔਰ ਨੋ 4 ਲੱਖ ਰੁਪਏ।
ਰੇਟ 4 ਲੱਖ ਦੀ।
ਹਾਂ, ਇਹ ਵੀ first owner, ਫੁੱਲ ਇੰਸ਼ੋਰੈਂਸ, ਹਾਂਜੀ।
ਓਨਰ ਕਿੰਨਾ ਸੀ ਇਹਦਾ? first owner ਹੀ ਹੈ ਨਾ? ਫੁੱਲ ਇੰਸ਼ੋਰੈਂਸ, ਫਸਟ ਓਨਰ।
ਹਾਂ, ਆ ਦੇਖੋ, ਨਾਲੇ ਹੈ ਵੀ ਮੈਨੂੰ ਲੱਗਦਾ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਐਡਵੋਕੇਟ ਦੀ ਕਾਰ ਆ।
ਆ ਲਓ ਵੀ, ਸਾਂਭੀਆਂ ਹੋਈਆਂ ਗੱਡੀਆਂ।
ਹੋਰ ਗੱਡੀਆਂ ਵਧੀਆ ਨੇ ਜੀ।
ਉਹਦੇ ਬਾਅਦ ਪੋਲੋ ਆ ਗਈ। ਜਿੱਦਾਂ ਹਾਂ ਬੋਲੋ, ਜਿੱਦਾਂ ਆਪਾਂ ਰੀਲ ਚ ਕਿਹਾ ਹੀ ਸੀ ਪਹਿਲਾਂ, ਇਹਦੇ ਬਾਰੇ ਬੋਲੋ ਫੇਰ ਕੁਝ।
ਬੋਲੋ, ਇਹਦੇ ਬਾਰੇ ਵੀ ਕੁਝ ਬੋਲੋ। ਹਾਂ, ਇਹ 2014 ਮਾਡਲ ਹੈ ਜੀ।
ਹਾਂ, ਠੀਕ ਹੈ।
ਹਾਈ ਲਾਈਨ ਵੇਰੀਐਂਟ ਆ। ਹਾਈ ਲਾਈਨ ਦੇ ਵਿੱਚ ਕੀ ਆ ਜਾਂਦਾ ਵੀ ਟੌਪ ਐਂਡ ਵੇਰੀਐਂਟ ਆ ਜਾਂਦਾ।
ਅੱਛਾ।
ਟੌਪ ਐਂਡ ਦੇ ਵਿੱਚ ਕੀ ਆ ਜਾਂਦਾ? ਕਲਾਈਮੇਟ ਕੰਟਰੋਲ ਏਸੀ ਆ ਗਿਆ, ਸਟੀਅਰਿੰਗ ਕੰਟਰੋਲਸ ਆ ਗਏ, ਏਅਰ ਬੈਗਸ ਆ ਗਿਆ, ਨਵਾਂ ਸਟੀਅਰਿੰਗ ਆ ਗਿਆ। ਪਹਿਲਾਂ ਆਮ ਜ਼ਿਆਦਾਤਰ ਦੇਖੋਗੇ ਪੁਰਾਣੇ ਸਟੀਅਰਿੰਗ ਵਾਲੇ ਵੀ।
ਹਾਂ, ਇਹ ਸਟੀਅਰਿੰਗ ਜ਼ਿਆਦਾ ਸੋਹਣਾ ਹੋ ਗਿਆ ਸੀ ਹਨਾ।
ਹਾਂ, ਇਹ ਵਧੀਆ ਸਟੀਅਰਿੰਗ ਚ ਆ ਗਈ ਕਾਰ। ਇਹ ਚ ਵਿੰਡੋ ਪਾਵਰ ਆ ਗਈਆਂ, ਪਿੱਛੇ ਡੀਫੋਗਰ, ਵਾਈਪਰ, ਫੌਗ ਲੈਂਪ, ਸਭ ਕੁਝ ਕੰਪਨੀ ਫਿਟਡ ਆਇਆ ਹੋਇਆ।
ਠੀਕ ਹੈ। ਰੇਟ
ਰੇਟ ਇਹ ਦੇ ਦਾਂਗੇ ਜੀ ਯੈਸ ਔਰ ਨੋ 3.5 ਲੱਖ ਰੁਪਏ ਦੀ।
3.5 ਲੱਖ ਦੀ, 3,50,000।
ਹਾਂ, 14 ਮਾਡਲ, ਲੋਕਲ ਲੁਧਿਆਣਾ ਦਾ ਨੰਬਰ, ਹਾਈ ਲਾਈਨ, 4 ਸਿਲੰਡਰ ਵਾਲੀ ਕਾਰ। ਜ਼ਿਆਦਾਤਰ ਤੁਹਾਨੂੰ ਪੋਲੋ ਜਿਹੜੀ 13 14 ਦੇ ਵਿੱਚ ਮਿਲਣੀ ਆ, ਉਹ 3 ਸਿਲੰਡਰ ਕਾਰ ਹੁੰਦੀ ਹੈ ਜੀ। ਇਹ ਆਪਾਂ ਤੁਹਾਨੂੰ 4 ਸਿਲੰਡਰ ਨਵੇਂ ਇੰਜਨ ਵਾਲੀ ਕਾਰ ਦਵਾਂਗੇ।
ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਵੀ ਰੇਟ ਦੇ ਅਕੋਰਡਿੰਗ ਤੁਹਾਨੂੰ ਕੀ ਕੁਝ ਮਿਲਦਾ ਪਿਆ ਵਾ ਨਾਲ।
ਹਾਂ, ਮਤਲਬ ਆਉਣ ਦਾ ਕਾਰਨ ਇਹੀ ਹੁੰਦਾ, ਜਦੋਂ ਤੁਹਾਨੂੰ ਅਸੀਂ ਕਹਿੰਦੇ ਨਾ ਵੀ ਆਓ, ਆ ਕੇ ਇਹ ਕਈ ਵਾਰ ਕੀ ਹੁੰਦਾ, ਵੀਡੀਓ ਦੇ ਵਿੱਚ ਕੁਝ ਨਹੀਂ ਚੀਜ਼ਾਂ ਆਪਾਂ ਦੱਸ ਸਕਦੇ, ਜਦੋਂ ਤੁਸੀਂ ਬੈਠੇ ਹੋਵੋਗੇ ਤੁਹਾਨੂੰ ਪ੍ਰੈਕਟੀਕਲ ਬਹੁਤ ਕੁਝ ਸਮਝਾਇਆ ਜਾ ਸਕਦਾ ਵੀ ਇਹਦੇ ਚ ਆਹ ਫੀਚਰ ਆ, ਉਹਦੇ ਚ ਆਹ ਨਹੀਂ ਹੈਗੇ, ਇਹਦੇ ਚ ਆਹ ਹੈਗੇ ਆ, ਚ ਉਹ ਨਹੀਂ ਹੈਗੇ।
ਹਾਂ, ਬਿਲਕੁਲ ਬਿਲਕੁਲ, ਕਿਉਂਕਿ ਬਿਲਕੁਲ ਆਹੀ ਚੀਜ਼ ਹੁੰਦੀ ਜਿਹੜੀ ਆਪਾਂ ਬਾਰ-ਬਾਰ ਕਹਿੰਦੇ ਨਾ ਵੀ ਵਿਜ਼ਿਟ ਕਰਿਆ ਕਰੋ, ਕਿਉਂਕਿ ਹੁਣ ਇੰਨੀਆਂ ਗੱਡੀਆਂ ਆਪਾਂ ਕਵਰ ਕੀਤੀਆਂ ਵਾ, ਹਰੇਕ ਗੱਡੀ ਦੇ ਵਿੱਚ ਇੰਨੇ ਕੁ ਫੀਚਰ ਹੁੰਦੇ ਆ ਵੀ ਹਰੇਕ ਗੱਡੀ ਦਾ ਫੀਚਰ ਅਲੱਗ-ਅਲੱਗ ਦੱਸਣਾ ਇਸ ਵੀਡੀਓ ਦੇ ਵਿੱਚ ਪੋਸੀਬਲ ਹੀ ਨਹੀਂ।
ਪੋਸੀਬਲ ਨਹੀਂ। ਹਾਂ,
ਜਦੋਂ ਤੁਸੀਂ ਆਓਗੇ, ਬੈਠੋ ਵੀਰੇ ਤੋਂ ਚਾਹ ਪਾਣੀ ਪੀਓ ਆਰਾਮ ਨਾਲ, ਫਿਰ ਵੀਰਾ ਤੁਹਾਨੂੰ ਦਫ਼ਤਰ ਚੋਂ ਬਾਹਰ ਕੱਢੂਗਾ ਤੇ ਨਾਲ ਤੁਹਾਨੂੰ ਗੱਡੀ ਦੇ ਨਾਲ ਬੈਠੂਗਾ, ਦੱਸੂਗਾ ਵੀ ਗੱਡੀ ਹੈ ਕੀ, ਐਕਚੁਅਲ ਦੇ ਵਿੱਚ ਇਹਦੀ ਵੈਲਿਊ ਕੀ ਹੈ, ਹਨਾ, ਵੀ ਉਸ ਅਕੋਰਡਿੰਗ ਤੁਹਾਡੀ ਡੀਲ ਹੋਊਗੀ।
ਬਸ। ਹਾਂ, ਕੀ ਚੀਜ਼ ਆ।
ਬਾਕੀ ਤੁਹਾਨੂੰ ਲੋਨ ਦੱਸਿਆ ਤੇ ਲੋਨ ਕਿੰਨਾ ਕਰਾਉਂਗੇ?
ਇੱਥੇ ਕਰਾ ਦਾਂਗੇ ਵੀਰੇ ਆਪਾਂ 2.5 ਤੋਂ 2.75 ਲੱਖ ਰੁਪਏ, ਮਤਲਬ 70 80 ਹਜ਼ਾਰ ਰੁਪਏ ਦੇ ਕੇ ਤੁਹਾਨੂੰ ਕਾਰ, ਹਾਂ, ਕਰਾ ਲੱਖ ਰੁਪਏ ਤੋਂ ਉੱਤੇ ਕਿਸੇ ਕਾਰ ਦੀ ਤੁਹਾਡੇ ਕੋਲ ਡਾਊਨ ਪੇਮੈਂਟ ਲੈਣੀ ਨਹੀਂ।
ਇਹ ਵੀ ਬਣ ਜਾਣੀ 70-80 ਹਜ਼ਾਰ ਦੇ ਕੇ ਵੀ ਬਣ ਜਾਣੀ।
ਆਲਮੋਸਟ ਸਾਡੇ ਕੋਲ ਜਿਹੜੀ 90% ਕਾਰਾਂ ਨੇ, ਉਹ ਹੈਗੀਆਂ 10,000 ਤੋਂ 50,000 ਦੇ ਵਿੱਚ। ਮਤਲਬ ਥੋੜੀਆਂ 10 15% ਕਾਰਾਂ ਹੈਗੀਆਂ ਇਹਨਾਂ ਲੱਖ ਰੁਪਏ ਡਾਊਨ ਪੇਮੈਂਟ, ਬਸ ਹੋਰ ਕੁਝ ਨਹੀਂ ਹੈਗਾ। ਮਤਲਬ ਲੱਖ ਤੋਂ ਉੱਤੇ ਤਾਂ ਤੁਸੀਂ ਸੋਚੋ ਹੀ ਨਾ ਬਸ।
ਬਸ ਠੀਕ ਹੈ, ਡਨ ਹੋ ਗਿਆ।
ਹਾਂ,
ਉਹਦੇ ਬਾਅਦ ਆ ਗਈ ਆਪਣੇ ਤੋਂ i20 ਆ ਗਈ।
i20, ਇਹ ਹੈਗੀ ਹੈ 2011 ਮਾਡਲ, ਰਜਿਸਟ੍ਰੇਸ਼ਨ 12 ਦੀ, ਆਸਤਾ।
ਹਾਂ, ਅਲੋਏ ਦੇਖੋ।
ਕਾਰ ਇਹਦੇ ਅਲਾਈ ਟਾਇਰ ਚੈੱਕ ਕਰੋ। ਠੀਕ ਹੈ ਜੀ, ਬਿਲਕੁਲ ਹੀ ਬ੍ਰਾਂਡ ਨਿਊ।
ਕਰੋ ਮੇਰਾ ਭਰਾ ਚੈੱਕ।
ਮਤਲਬ ਜੇ ਆਪਾਂ ਇਹਦੇ ਨਾਲ ਦਾ ਸੈੱਟ ਅਲਾਈ ਟਾਇਰ ਦਾ ਲਵਾਉਣਾ ਹੋਵੇ, 50 55,000 ਦਾ ਸੈੱਟ ਕਿਤੇ ਨਹੀਂ ਗਿਆ। ਔਰ ਸਭ ਤੋਂ ਵੱਡੀ ਗੱਲ ਆ, ਪਲੱਸ ਪੁਆਇੰਟ ਕੀ ਹੈ, ਆਸਤਾ ਵੇਰੀਐਂਟ ਆ। ਆਸਤਾ ਦਾ ਮਤਲਬ ਇਹ ਹੈ ਕਿ ਵੀ ਟੌਪ ਐਂਡ ਆ, ਇਸ ਤੋਂ ਉੱਪਰ ਕਾਰ ਆਉਂਦੀ ਨਹੀਂ।
ਆਉਂਦੀ ਨਹੀਂ।
ਹਾਂ, ਮਤਲਬ ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰਦੇ ਪਏ ਹੋ। ਇਹ 2,40,000 ਰੁਪਏ ਡਿਮਾਂਡ ਆ। 2 ਲੱਖ ਰੁਪਏ ਤੇ ਮੈਂ ਲੋਨ ਕਰਾ ਦੂੰ। ਜੇ ਤੁਹਾਡਾ ਸਿਬਲ ਵਧੀਆ, 2 ਪਲੱਸ ਵੀ ਹੋ ਜਾਊਗਾ।
40,000 ਲਿਆਣਾ।
ਹਾਂ, 35 40,000 ਰੁਪਏ ਲੈ ਕੇ ਤੁਸੀਂ ਆਉਣਾ ਤੇ ਤੁਹਾਨੂੰ ਕਾਰ ਦੇ ਕੇ ਭੇਜੂ। i20 ਆਸਤਾ, ਨੰਬਰ ਵੀ ਦੇਖੋ ਕਿੰਨਾ ਸੋਹਣਾ, ਪੇਡ ਨੰਬਰ ਵਾਲੀ ਗੱਡੀ।
ਪੇਡ ਨੰਬਰ ਆ ਗਿਆ, ਕਰ ਲਿਓ ਮੇਰਾ ਭਰਾ, ਵਿਜ਼ਿਟ ਕਰ ਲਿਓ ਦਵਾ ਦਵ, ਕਿਉਂਕਿ ਹੁਣ ਆਪਾਂ ਅੱਜ ਲਾਈਵ ਵੀ ਹੋਵਾਂਗੇ।
6900। ਹਾਂ,
ਹੋ ਸਕਦਾ ਵੀ ਲਾਈਵ ਤੋਂ ਬਾਅਦ ਵੀ ਕੁਝ ਗੱਡੀਆਂ ਇਹੋ ਜਿਹੀਆਂ ਹੋਣ ਜਿਹੜੀਆਂ ਇੱਕ ਦੋ ਦਿਨ ਬਾਅਦ ਹੋ ਜਾਣ। ਕੋਸ਼ਿਸ਼ ਕਰਾਂਗੇ ਵੀ ਆਪਾਂ ਛੇਤੀ ਤੋਂ ਛੇਤੀ ਵੀਡੀਓ ਅਪਲੋਡ ਕਰ ਦਈਏ। ਵੱਧ ਤੋਂ ਵੱਧ ਵਿਜ਼ਿਟ ਕਰਿਆ ਕਰੋ। ਕਈ ਵਾਰੀ ਨਾ ਭਰਾ ਭਾਜੀ ਇਹ ਵੀ ਕਹਿੰਦੇ ਆ ਵੀ ਯਾਰ ਤੁਸੀਂ ਵੀਡੀਓ 'ਚ ਦਿਖਾਤੀਆਂ ਗੱਡੀਆਂ, ਜਦੋਂ ਤੁਹਾਨੂੰ ਫੋਨ ਕਰਦੇ ਤੁਸੀਂ ਕਹਿੰਦੇ ਸੇਲ ਹੋ ਗਈਆਂ। ਉਹ ਸੇਲ ਤੁਹਾਡੇ ਪਿਆਰ ਕਰਕੇ ਹੁੰਦੀਆਂ ਨੇ।
ਉਹਦਾ ਕਾਰਨ ਇਹੀ ਹੈ ਜੀ, ਦੇਖੋ ਅਸਲ 'ਚ ਕੀ ਹੁੰਦਾ, ਦੇਖੋ ਸਾਡੇ ਕੋਲੇ ਕਾਰਾਂ ਹੁੰਦੀਆਂ ਵਧੀਆ, ਰੇਟ ਦਿੰਦੇ ਜਾਇਜ਼। ਉਹਦਾ ਇਹੀ ਕਾਰਨ ਹੁੰਦਾ ਵੀ ਜਦੋਂ ਤੁਸੀਂ ਆਉਂਦੇ ਹੋ, ਹੁਣ ਮੈਂ ਤੁਹਾਨੂੰ ਦੱਸਦਾ, ਮੈਂ ਪਿਛਲੇ ਹਫਤੇ ਦੀ ਗੱਲ ਕਰਦਾ, ਮੈਂ ਇੱਕ ਵੈਂਟੋ ਦੀ ਰੀਲ ਪਾਈ। ਰੀਲ ਪਾਉਂਦੇ ਸਾਰ 10 ਮਿੰਟ ਬਾਅਦ ਮੈਨੂੰ ਕਾਲ ਆਈ ਰਾਤ ਨੂੰ 10:30 ਵਜੇ। ਮੈਂ ਚਲੋ 10 10:30 ਤਾਂ ਮੈਨੂੰ ਫੋਨ ਨਾ ਕਰਿਓ ਪਲੀਜ਼। 10:30 ਵਜੇ ਕਾਲ ਆਈ, ਉਹ ਬੰਦੇ ਨੇ ਮੈਨੂੰ ਦੂਜੀ ਗੱਲ ਹੀ ਨਹੀਂ ਕੀਤੀ। ਕਹਿੰਦਾ ਭਾਜੀ ਵੈਂਟੋ ਖੜੀ ਆ? ਮੈਂ ਕਿਹਾ ਖੜੀ ਆ। ਕਹਿੰਦਾ ਮੈਂ ਤੁਹਾਨੂੰ ਟੋਕਨ ਪਾ ਰਿਹਾ, ਇਹ ਕਾਰ ਕਿਸੇ ਨੂੰ ਦਿਓ ਨਾ। ਉਹ ਮਾਰਨਿੰਗ ਆਇਆ, ਉਹਨੂੰ ਕਾਰ ਪਸੰਦ ਆਈ, ਉਹ ਲੈ ਗਿਆ। ਮਤਲਬ ਇਹ ਸਿਸਟਮ ਹੁੰਦਾ ਜੀ।
ਇਹ ਸਿਸਟਮ ਹੁੰਦਾ ਤਾਂ ਹੀ ਗੱਡੀਆਂ ਨਿਕਲਦੀਆਂ ਨੇ।
ਹਾਂ,
ਉਹਦੇ ਬਾਅਦ ਆਹ ਦਿਖਾਓ i20।
ਇਹ ਹੈਗੀ ਹੈ ਜੀ ਲਾਲ ਪਰੀ, 2015 ਮਾਡਲ, i20 sports.
ਲਾਲ ਪਰੀ। Okay.
ਠੀਕ ਹੈ ਜੀ, PB 11 ਪਟਿਆਲੇ ਦਾ ਨੰਬਰ ਆ। ਜੇ ਕਾਰ ਬਹੁਤ ਵਧੀਆ ਸਪੋਰਟਸ ਤੇ ਡੀਜ਼ਲ ਦੇ ਵਿੱਚ ਕਾਰ ਆ। ਇਹ ਗੱਡੀ ਤੁਹਾਨੂੰ ਦੇ ਦਾਂਗੇ 5 ਲੱਖ ਰੁਪਏ ਦੀ। 4 ਤੋਂ 4.5 ਲੱਖ ਰੁਪਏ ਤੇ ਵੀ ਲੋਨ ਹੋ ਜਾਊਗਾ। ਇੰਜਨ ਗੇਅਰ ਵੱਲੋਂ ਪੂਰੀ ਤਸੱਲੀ ਹੈ ਕਾਰ।
ਅੱਛਾ, ਇੱਕ ਗੱਲ ਆ, ਪਹਿਲਾਂ ਨਾ ਇਹ ਸਿਸਟਮ ਚੱਲਦਾ ਹੁੰਦਾ ਸੀ, ਪਹਿਲਾਂ ਕਹਿੰਦੇ ਹੁੰਦੇ ਸੀ ਵੀ ਵਾਈਟ ਜਾਂ ਬਲੈਕ ਤੋਂ ਇਲਾਵਾ ਕੋਈ ਰੰਗ ਨਹੀਂ ਲੈਣਾ। ਅੱਜ ਕੱਲ ਟ੍ਰੈਂਡ ਚੱਲ ਪਿਆ ਵਾ।
ਹੁਣ ਤਾਂ ਟ੍ਰੈਂਡ, ਹਾਂ ਹੁਣ ਟ੍ਰੈਂਡ, ਮੈਨੂੰ ਇੱਕ ਪਰ ਥੋੜੇ ਦਿਨ ਪਹਿਲਾਂ ਕਾਲ ਆਈ ਵੀ ਸਾਨੂੰ ਬਲੂ ਕਲਰ ਦੀ ਕਾਰ ਚਾਹੀਦੀ ਆ, ਤੇ ਮੈਂ ਉਹਨਾਂ ਨੂੰ ਬਲੇਨੋ ਲੱਭ ਕੇ ਦਿੱਤੀ ਫਿਰ ਮੈਂ ਬਲੂ ਕਲਰ ਦੀ।
ਕਿਉਂਕਿ ਯੂਨੀਕ ਲੱਗਦੀਆਂ ਵੀਰੇ। ਅੱਛਾ, ਹਾਂ
ਮਤਲਬ ਹੁਣ ਤਾਂ ਲੋਕ ਚੁਆਇਸ ਕਰਨ ਲੱਗ ਗਏ ਵੀ ਇਹੋ ਜਿਹਾ ਕਲਰ ਸਾਨੂੰ ਚਾਹੀਦਾ ਹੁੰਦਾ।
ਬਿਲਕੁਲ।
ਹਾਂ
ਉਹਦੇ ਬਾਅਦ ਐਸਪ੍ਰੈਸੋ ਇੱਕ ਹੋਰ ਆ ਗਈ ਆਪਣੇ ਕੋਲ।
ਹਾਂ, ਇਹਨੂੰ ਉਹਦੇ ਨਾਲ ਨਾ ਕੰਪੇਅਰ ਕਰ ਲਓ ਵੀ ਜਿਹੜੀ ਬਾਹਰ ਸੀ ਸ਼ਾਇਦ ਦੁਬਾਰਾ ਦਿਖਾਉਣ ਲੱਗੇ ਆ, ਉਹ ਹੋਰ ਆ ਗੱਡੀ, ਇਹ ਹੋਰ ਆ।
ਹਾਂ।
ਉਹ ਸੀਗੀ 22 ਮਾਡਲ, ਇਹ ਹੈਗੀ ਆ 2020 ਮਾਡਲ।
ਓਕੇ,
ਉਹ ਮੈਨੂਅਲ ਦੇ ਵਿੱਚ ਆ, ਇਹ ਪੈਟਰੋਲ, ਸੌਰੀ, ਇਹ ਆਟੋਮੈਟਿਕ ਆ ਹੈਗੀ।
ਆਟੋਮੈਟਿਕ ਆ ਗਈ।
ਇਹ ਵੀ VXI plus ਹੈ, ਫਸਟ ਓਨਰ, 20,000 ਹੀ ਚੱਲੀ ਆ। ਜੇ ਕੋਈ ਮੇਰਾ ਭਰਾ ਆਟੋਮੈਟਿਕ ਨਵੀਂ ਕਾਰ ਲੈਣ ਨੂੰ ਪਲਾਨ ਕਰਦਾ ਪਿਆ, ਇੱਕ ਵਾਰੀ ਆ ਕੇ ਕਾਰ ਦੇਖ ਜਿਓ।
ਹਾਂ।
90 ਤੋਂ 95% ਦੀ ਮੇਰੀ ਗਾਰੰਟੀ ਆ, ਤੁਸੀਂ ਨਵੀਂ ਕਾਰ ਦਾ ਪਲਾਨ ਨਹੀਂ ਕਰੋਗੇ।
ਅੱਛਾ ਜੀ।
ਕਿਉਂਕਿ ਕਾਰਨ ਕੀ ਹੈ, ਕਾਰ ਹੀ ਨਵੀਂ ਹੈ, ਫਸਟ ਓਨਰ, 20,000 ਹੀ ਚੱਲੀ ਹੈ ਸਿਰਫ।
ਹਾਂ, 64 65 ਨੰਬਰ ਆ ਗਿਆ, ਨੰਬਰ ਵੀ ਵਧੀਆ, ਉੱਤੋਂ ਪੱਕੇ ਲੁਧਿਆਣੇ ਦਾ ਨੰਬਰ ਆ।
ਹਾਂ
ਕੋਈ ਲੁਧਿਆਣੇ ਵਾਲਾ ਭਰਾ ਦੇਖ ਰਿਹਾ ਤਾਂ ਵੀ ਠੀਕ ਆ, ਬਾਕੀ ਜੇ ਕੋਈ ਪੰਜਾਬ 'ਚ ਜਿੱਥੋਂ ਵੀ ਦੇਖ ਰਿਹਾ।
ਹਾਂ, ਆਟੋਮੈਟਿਕ ਕਾਰ, ਮੈਂ ਫੇਰ ਦੱਸਦਾ, ਆਟੋਮੈਟਿਕ ਕਾਰਾਂ ਰੇਅਰ ਮਿਲਦੀਆਂ ਹੁੰਦੀਆਂ ਨੇ, ਮੈਨੂਅਲ ਤਾਂ ਚਲੋ ਬਹੁਤ ਮਿਲ ਜਾਂਦੀਆਂ, ਆਟੋਮੈਟਿਕ ਔਖੀਆਂ ਮਿਲ ਜਾਂਦੀਆਂ।
ਆਟੋਮੈਟਿਕ ਆ। ਰੇਟ ਕਿੰਨਾ ਕੁ ਦੇਣਾ ਆਪਾਂ?
ਇਹ ਤੁਹਾਨੂੰ ਯੈਸ ਔਰ ਨੋ 4.5 ਲੱਖ ਰੁਪਇਆ, ਔਰ ਦਸੰਬਰ ਮਹੀਨੇ ਦੀ ਕਾਰ ਹੈ ਜੀ।
4,50,000। 20,000 ਸਿਰਫ ਚੱਲੀ।
ਹਾਂ, ਲਾਸਟ ਸਰਵਿਸ ਵੀ 20,000 ਤੇ ਹੋਈ ਆ ਕੰਪਨੀ ਦਾ।
ਸਰਵਿਸ ਰਿਕਾਰਡ ਦੇ ਨਾਲ ਤੁਹਾਨੂੰ ਗੱਡੀ ਮਿਲੂਗੀ। ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਚੰਗੀਆਂ ਗੱਡੀਆਂ ਜੇ ਚੱਲੀਆਂ ਹੋਈਆਂ ਨਾ, ਗੱਡੀ ਦੇ ਕੰਡੀਸ਼ਨ ਦੇ ਉੱਤੇ ਡਿਪੈਂਡ ਕਰਦਾ ਹਮੇਸ਼ਾ ਗੱਡੀ ਦਾ ਰੇਟ। 20,000 ਚੱਲੀ ਹੋਈ ਆ, ਸੁਣ ਲਿਓ।
ਇਹ ਹੈਗੀ ਜੀ 2015 ਮਾਡਲ ਹੰਡਾਈ ਦੀ ਇਓਨ। ਇਹ ਪੈਟਰੋਲ ਪਲੱਸ CNG ਵਾਲੀ ਕਾਰ ਆ।
ਆਹ ਚੱਕੋ, ਐਵਰੇਜ ਫੁੱਲ।
ਐਵਰੇਜ ਤਾਂ ਫਿਰ ਇਹ 'ਚ ਭੁੱਲ ਹੀ ਜਾਓ, ਮਤਲਬ ਐਕਟਿਵਾ ਨੂੰ ਹੱਥ ਲਾਉਣਾ ਛੱਡ ਦੋਗੇ ਤੁਸੀਂ ਜੇ ਤੁਸੀਂ ਇਹਨੂੰ ਚਲਾਉਣ ਲੱਗ ਗਏ।
ਰੇਟ?
ਕਿਉਂਕਿ CNG ਤੁਹਾਨੂੰ ਪੜਤਾ ਹੀ ਇੰਨਾ ਪੈਣਾ, ਇੱਕ ਇੰਜਨ ਛੋਟਾ 800 ਸੀਸੀ ਇੰਜਨ ਆ ਔਰ ਪਲੱਸ CNG ਹੋ ਗਈ, ਦੋਨੋਂ ਚੀਜ਼ਾਂ ਇਕੱਠੀਆਂ ਹੋ ਗਈਆਂ। ਇਹ ਕਾਰ ਤੁਹਾਨੂੰ ਦੇ ਦੂੰਗਾ ਜੀ, ਯੈਸ ਔਰ ਨੋ, ਬਾਰਗੇਨਿੰਗ ਨਾ ਕਰਿਓ ਆ ਕੇ ਪਲੀਜ਼। 2,65,000 ਰੁਪਏ ਦੀ ਕਾਰ ਦੇ ਦੂੰਗਾ। ਮੰਗਣ ਨੂੰ ਫਿਰ 280 ਕਹਿ ਦਵਾਂ, 75 ਕਹਿ ਦਵਾਂ, ਉਹਦਾ ਫਾਇਦਾ ਨਹੀਂ। 265 ਦੀ ਤੁਹਾਨੂੰ ਕਾਰ ਦਊਂਗਾ ਤੇ 2 ਤੋਂ 2.5 ਲੱਖ ਰੁਪਏ ਦੇ ਵਿੱਚ ਵਿੱਚ ਲੋਨ ਕਰਾ ਦੂੰਗਾ। ਨਾਲੇ ਲਓ ਪੈਟਰੋਲ ਦਾ ਸਵਾਦ, ਨਾਲੇ ਲਓ CNG ਦਾ।
ਨਾਲੇ ਲਓ ਤੁਸੀਂ ਡਾਊਨ ਪੇਮੈਂਟ ਥੋੜੀ ਸਾਰਾ ਕੁਝ ਹੀ ਆ ਗਿਆ।
ਘੱਟ, ਹਾਂ, ਸਾਰਾ ਕੁਝ ਆ ਗਿਆ।
ਕਰ ਲਿਓ ਕੰਟੈਕਟ ਜਿਹੜੇ ਮੇਰੇ ਭਰਾ ਨੂੰ ਗੱਡੀ ਚਾਹੀਦੀ ਆ। ਤੁਹਾਨੂੰ ਪਹਿਲਾਂ ਹੀ ਕਹਿਣਾ ਵਾ ਵੀ ਆਹ ਚੈਨਲ ਜੇ ਤੁਸੀਂ ਫੋਲੋ ਕਰਕੇ ਰੱਖ ਲਓਗੇ ਨਾ, ਤੁਹਾਡਾ ਫਾਇਦਾ ਜ਼ਰੂਰ ਕਰਾਵਾਂਗੇ, ਕਿਉਂਕਿ ਭਾਜੀ ਅੱਜ ਦੇ ਟਾਈਮ ਤੇ ਨਾ ਗੱਡੀ ਇੱਕ ਸ਼ੌਂਕ ਨਹੀਂ, ਇੱਕ ਜ਼ਰੂਰਤ ਬਣ ਚੁੱਕੀ ਹੈ।
ਜ਼ਰੂਰਤ ਬਣ ਚੁੱਕੀ ਹੈ।
ਗੱਡੀ ਵਾਕਈ ਗੱਲ ਸਹੀ ਆ ਵੀ ਜ਼ਰੂਰਤ ਬਣ ਚੁੱਕੀ ਆ। ਆ ਹੁਣ ਧੁੱਪ ਦੇਖ ਲਓ ਇੰਨੀ ਆ। ਆ ਤੁਹਾਡੇ ਲਈ ਇੰਨੀ ਮਿਹਨਤ ਆਪਾਂ ਕਰਦੇ ਪਏ ਆ, ਤੁਸੀਂ ਕਰਨਾ ਸਿਰਫ ਇਹ ਆ, ਸਬਸਕ੍ਰਾਈਬ ਦਾ ਇੱਕ ਕਾਲੇ ਜਿਹੇ ਰੰਗ ਦਾ ਬਟਨ ਆ ਰਿਹਾ ਹੋਣਾ, ਉਹਨੂੰ ਤੁਸੀਂ ਪ੍ਰੈਸ ਕਰਕੇ ਰੱਖਣਾ ਤੇ ਜਿਹੜੀ ਵੀ ਸਾਡੀ ਹੁਣ ਵੀਡੀਓ ਆਊਗੀ ਅਗਲੀ, ਉਹ ਤੁਹਾਡੇ ਤੱਕ ਸਭ ਤੋਂ ਪਹਿਲੇ ਨੰਬਰ ਤੇ ਪਹੁੰਚੂਗੀ। ਕਰ ਲਿਓ ਮੇਰਾ ਭਰਾ ਸਬਸਕ੍ਰਾਈਬ। ਉਹਦੇ ਬਾਅਦ ਦਿਖਾਓ ਟਿਆਗੋ।
ਇਹ ਆ ਗਈ ਵੀਰੇ 18 ਮਾਡਲ ਟਿਆਗੋ। ਇਹਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਮੈਂ ਪਹਿਲਾਂ ਹੀ ਦੱਸ ਦੇਣਾ ਚਾਹੁੰਦਾ, ਇਹ ਕਾਰ ਫਸਟ ਓਨਰ ਆ, ਪੈਟਰੋਲ ਪਲੱਸ CNG।
ਆਹ ਚੱਕੋ, ਇਹ ਵੀ ਸੀ।
ਇਹ ਵੀ CNG।
ਲਓ ਜੀ।
ਅਲਾਏ ਅਲੂਏ ਲੱਗੇ ਹੋਏ ਆ, ਟੱਚ ਸਕਰੀਨ ਸਿਸਟਮ ਲੱਗਿਆ, ਮੈਟ ਮੂਟ, ਸੀਟ ਕਵਰ ਸਭ ਕੁਝ ਓਕੇ। ਪੈਟਰੋਲ ਦੇ ਵਿੱਚ ਇਹ ਕਾਰ ਨਹੀਂ ਮਿਲਦੀ, ਬਹੁਤ ਰੇਅਰ ਮਿਲਦੀ ਹੈ, ਠੀਕ ਹੈ। ਤੇ ਆਪਾਂ ਤੁਹਾਨੂੰ ਇਹ 18 ਮਾਡਲ ਪੈਟਰੋਲ ਪਲੱਸ CNG ਕਾਰ ਦੇਣ ਜਾ ਰਹੇ ਹਾਂ ਸਿਰਫ ਤੇ ਸਿਰਫ 3.5 ਲੱਖ ਰੁਪਏ ਦੀ।
3,50,000, ਮੌਕੇ ਤੇ ਕਰ ਦੋਗੇ?
ਬਿਲਕੁਲ ਕਰਾਂਗੇ ਜੀ, ਇਹਦੇ 3 ਲੱਖ ਰੁਪਏ ਦਾ ਲੋਨ ਵੀ ਕਰਾ ਕੇ ਦਵਾਂਗੇ।
ਲਓ ਵੀ ਮਿੱਤਰੋ, ਨਾਰਾਜ਼ ਨਹੀਂ ਹੋਣ ਦਿੰਦੇ ਤੁਹਾਨੂੰ। ਤੁਹਾਨੂੰ ਗੱਡੀਆਂ ਇਹੋ ਜਿਹੀਆਂ ਦਿਖਾਤੀਆਂ ਜਿਨ੍ਹਾਂ ਦੇ ਵਿੱਚ ਐਵਰੇਜ ਵੀ ਫੁੱਲ ਆ ਗਈ, ਫਿਰ ਤੁਹਾਡੀ ਡਾਊਨ ਪੇਮੈਂਟ ਵੀ ਘੱਟ ਆ ਗਈ।
ਜੇ ਤੁਸੀਂ CNG ਤੇ ਚਲਾਓਗੇ, 25 ਤੋਂ ਪਲੱਸ ਐਵਰੇਜ ਦਊਗੀ ਜੀ।
ਐਕਟਿਵਾ ਚਲਾਉਣ ਦੀ ਕੀ ਲੋੜ ਪਈ ਬੰਦੇ
ਮੈਂ ਤੁਹਾਨੂੰ ਦੱਸਿਆ ਵੀ ਇਹ ਗੱਡੀਆਂ, ਔਰ ਸਭ ਤੋਂ ਵੱਡੀ ਗੱਲ ਕਿ ਹੋਰ ਸੁਣ ਲਓ, ਪੈਟਰੋਲ ਟਿਆਗੋ ਬਹੁਤ ਔਖੀ ਮਿਲਦੀ ਆ। ਮਤਲਬ ਮੈਨੂੰ ਵੀ ਬਹੁਤ ਔਖੀ ਮਿਲਦੀ ਆ, ਨਾਲੇ ਮੇਰਾ ਵਪਾਰ ਆ, ਮੇਰਾ ਕੰਮ ਆ ਕਾਰਾਂ ਦਾ। ਮੈਨੂੰ ਵੀ ਬਹੁਤ ਔਖੀ ਮਿਲਦੀ ਆ ਇਹ ਕਾਰਾਂ। ਜੇ ਤੁਹਾਨੂੰ ਟਿਆਗੋ ਦਾ ਕੋਈ ਸ਼ੌਕੀਨ ਆ, ਇਹ ਕਾਰ ਛੱਡਿਓ ਨਾ, ਇੱਕ ਵਾਰ ਆ ਕੇ ਵਿਜ਼ਿਟ ਦੇਖਿਓ, ਕਾਰ ਦੇਖੋਗੇ ਆ ਕੇ, ਤੁਸੀਂ ਡੈਫੀਨਿਟਲੀ ਲੈ ਕੇ ਜਾਓਗੇ। ਕਿਉਂਕਿ ਡੀਜ਼ਲ ਗੱਡੀ ਟਿਆਗੋ ਥੋੜੀ ਮਿਲ ਜਾਂਦੀ, ਪਰ ਡੀਜ਼ਲ ਦੀ ਪਰਫਾਰਮੈਂਸ ਇੰਨੀ ਵਧੀਆ ਨਹੀਂ ਜਿੰਨੀ ਪੈਟਰੋਲ ਦੀ ਆ।
ਪੈਟਰੋਲ ਦੀ ਪਰਫਾਰਮੈਂਸ, ਵਾਕਈ ਸਹੀ ਗੱਲ।
ਹਾਂਜੀ।
ਉਹਦੇ ਬਾਅਦ ਆਹ ਦਿਖਾਓ ਬਰੀਜ਼ਾ।
ਇਹ ਆ ਗਈ ਬਰੀਜ਼ਾ 2016 ਮਾਡਲ। ਇਹ ਵੀ ਮਤਲਬ ਰੈੱਡ ਕਲਰ ਚ ਆ ਗਈ, ਰੈੱਡ ਨਹੀਂ ਕਹਿ ਸਕਦੇ ਆਪਾਂ ਇਹਨੂੰ, ਮੈਰੂਨ ਟਾਈਪ ਆ।
ਮਹਿਰੂਨ।
ਹਾਂ, ਅਲਾਏ ਅਲੂਏ ਆਫਟਰ ਮਾਰਕੀਟ ਲੱਗੇ ਹੋਏ ਆ, touch screen system, mat, seat cover ਸਭ ਕੁਝ ਓਕੇ ਹੈ ਜੀ ਕਾਰ ਦਾ।
ਹਾਂ ਹਾਂ ਹਾਂ
ਠੀਕ ਹੈ ਜੀ, ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ 5,80,000 ਰੁਪਏ ਦੀ।
5,80,000 ਦੇ ਵਿੱਚ ਤੁਹਾਨੂੰ ਇਹ ਗੱਡੀ ਬਣ ਜੂਗੀ।
ਇਹ ਵੀ ਕਾਰ ਤੁਹਾਨੂੰ 4.5 ਤੋਂ 5 ਦੇ ਵਿੱਚ ਵਿੱਚ ਲੋਨ ਹੋ ਜੂ, ਮਤਲਬ 80,000 ਰੁਪਏ ਦੇ ਕੇ, ਮਤਲਬ ਲੱਖ ਤੋਂ ਥੱਲੇ ਥੱਲੇ ਰੱਖਾਂਗੇ ਡਾਊਨ ਪੇਮੈਂਟ ਇਹਦੀ ਵੀ।
ਹਾਂ ਹਾਂ ਹਾਂ
ਕਾਰ ਇਹ ਵੀ ਦੇ ਦਾਂਗੇ, ਇੰਜਨ ਗੇਅਰ ਦੀ ਨਵੀਂ ਆ ਕਾਰ। ਬਾਕੀ ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰਦੇ ਹੋਏ, ਧੋਣ ਵਾਲੀ ਆ ਤੇ ਬਸ ਧੋ ਕੇ ਤੁਹਾਨੂੰ ਦਿਖਾਵਾਂਗੇ, ਜਦੋਂ ਦਵਾਂਗੇ ਤਾਂ ਐ ਨਵੀਂ ਬਣਾ ਕੇ ਦਵਾਂਗੇ ਤੁਹਾਨੂੰ।
ਨਵੀਂ ਬਣਾ ਕੇ ਮਿਲੂਗੀ, ਟੈਨਸ਼ਨ ਨਾ ਲਿਓ। ਤੇ ਉਹਦੇ ਬਾਅਦ ਵੀਰੇ i20 ਦਿਖਾਓ।
i20 ਆ ਗਈ 2016 ਦਸੰਬਰ ਮਹੀਨੇ ਦੀ।
ਦਸੰਬਰ ਮਹੀਨਾ, ਮਤਲਬ ਕਿ ਲਾਸਟ ਹੀ ਹੋ ਗਿਆ 2016।
ਹਾਂ, 2016 ਦਸੰਬਰ ਮਹੀਨੇ ਦੀ ਕਾਰ, 70,000 ਚੱਲੀ, ਇੰਜਨ, ਗੇਅਰ, ਬਾਡੀ ਲਾਈਨ ਦੀ ਨਵੀਂ ਕਾਰ।
ਓਕੇ।
ਹਾਂ, ਮਤਲਬ ਸੀਟ ਕਵਰ ਵਗੈਰਾ ਤੁਹਾਡੇ ਸਾਹਮਣੇ ਸਾਰਾ ਕੁਝ ਆ, ਮੈਟ ਬੂਟ ਵਧੀਆ ਚ ਲੱਗੇ ਹੋਏ ਆ। ਗੱਡੀ ਬੜੀ ਨਵੀਂ ਆ।
ਰੇਟ ਕਿੰਨਾ ਦੇਣਾ?
ਰੇਟ ਇਹ ਦੇ ਦਾਂਗੇ ਜੀ ਤੁਹਾਨੂੰ, ਡਿਮਾਂਡ ਦੀ ਕਿ 5.5 ਲੱਖ ਰੁਪਇਆ, ਇਹ ਦੇ ਦਾਂਗੇ 5.25 ਲੱਖ ਰੁਪਏ ਦੀ।
5.25 ਲੱਖ ਦੀ।
ਹਾਂ।
ਡਾਊਨ ਪੇਮੈਂਟ ਕਿੰਨੀ ਕੁ ਲਿਆਣ?
ਡਾਊਨ ਪੇਮੈਂਟ ਇਹਦੇ ਚ ਅਗਰ ਤੁਹਾਡਾ ਸਿਬਲ ਬਹੁਤ ਵਧੀਆ ਵਾ ਤਾਂ ਤੁਹਾਨੂੰ 20,000 25,000 ਰੁਪਏ ਚਾਹੀਦਾ। ਅਗਰ ਤੁਹਾਡਾ ਸਿਬਲ ਤੇ ਥੋੜਾ ਮੋਟਾ ਫਰਕ ਆ, ਫਿਰ ਉਹੀ 50 60,000 ਰੁਪਏ।
ਤੇ 50 60।
ਮਤਲਬ 5 ਲੱਖ ਤੋਂ ਪਲੱਸ ਤਾਂ ਲੋਨ ਹੁੰਦਾ ਕਾਰ ਤੇ, ਅਗਰ ਬੰਦੇ ਦਾ ਸਿਬਲ ਵਧੀਆ, ਟਰੈਕ ਵਧੀਆ ਵਾ।
ਬਿਲਕੁਲ ਬਿਲਕੁਲ।
ਅਲਾਏ ਲੂਏ ਬਹੁਤ ਵਧੀਆ ਚ ਲੱਗੇ ਹੋਏ ਆ ਕਾਰ ਤੇ।
ਆ ਜਾਓ ਮੇਰਾ ਅਲੋਏ ਵਗੈਰਾ ਦੇਖ ਲਓ, ਟਾਇਰਾਂ ਦੀ ਕੰਡੀਸ਼ਨ ਓਕੇ ਆ।
ਸਿਸਟਮ ਸਭ ਕੁਝ ਓਕੇ ਆ।
i20 ਤੁਹਾਨੂੰ ਅੱਜ ਕਿੰਨੀਆਂ ਦਿਖਾਈਆਂ ਆਪਾਂ?
i20 ਦਿਖਾਤੇ ਆਪਾਂ ਤਿੰਨ।
ਤਿੰਨ ਦਿਖਾਈਆਂ ਤੁਹਾਨੂੰ i20। ਛੋਟੇ ਮਾਡਲ ਵੀ ਦਿਖਾਤੇ, ਵੱਡੇ ਵੀ ਦਿਖਾਤੇ, ਜਿਹੜੀ ਵੀ ਚਾਹੀਦੀ ਹੋਈ ਕਾਲ ਕਰ ਲਿਓ।
ਹੁਣ ਇੱਕ ਆ ਗਈ 2015 ਮਾਡਲ।
ਇਓਨ।
ਇਓਨ। ਇਹ ਵੀ ਦਸੰਬਰ ਮਹੀਨੇ ਦੀ ਆ। ਫਸਟ ਓਨਰ ਦੀ ਕਾਰ ਆ।
ਠੀਕ ਹੈ।
ਟੱਚ ਸਕਰੀਨ ਸਿਸਟਮ ਵਗੈਰਾ ਲੱਗਿਆ ਹੋਇਆ। ਇੰਜਨ ਗੀਅਰ ਦੀ ਇਹ ਵੀ ਬਹੁਤ ਨਵੀਂ ਆ ਗੱਡੀ, ਸੀਟ ਕਵਰ ਵਗੈਰਾ ਸਭ ਵਧੀਆ ਵਾ। ਇਹ ਕਾਰ ਤੁਹਾਨੂੰ ਦੇ ਦਾਂਗੇ ਵੀਰੇ, ਇਹ ਵੀ ਕਾਰ ਦੇ ਦਾਂਗੇ 2,65,000 ਰੁਪਏ ਦੀ।
ਠੀਕ ਹੈ।
ਜਿਹੜੀ ਪਹਿਲਾਂ ਦਿਖਾਈ ਸੀ, ਉਹ ਹੈਗੀ ਸੀ CNG ਵਾਲੀ, ਇਹ ਹੈਗੀ ਇਕੱਲੇ ਪੈਟਰੋਲ।
ਬਿਲਕੁਲ। ਉਹਦੇ ਚ ਐਵਰੇਜ ਵੱਧ ਮਿਲ ਗਈ, ਇਹਦੇ ਵਿੱਚ ਵੀ ਐਵਰੇਜ ਓਕੇ ਹੁੰਦੀ ਆ।
ਇਹਦੀ ਐਵਰੇਜ ਹੀ ਬਹੁਤ ਆ।
ਕਈਆਂ ਨੂੰ CNG ਦੀ ਰਿਕੁਆਇਰਮੈਂਟ।
24 25 ਦੀ ਐਵਰੇਜ ਹੁੰਦੀ ਆ। ਉਹ ਮਤਲਬ ਆਪਸ਼ਨਲ ਦੇ ਵਿੱਚ ਆਪਾਂ ਨੂੰ ਬੈਨੀਫਿਟ ਆ। ਜਿਹੜਾ ਜੋ ਕੋਈ ਕਹਿੰਦਾ ਮੈਂ CNG ਨਹੀਂ ਲੈਣੀ, ਉਹਦੇ ਲਈ ਆਹ ਆਪਸ਼ਨ ਹੈਗੀ।
ਬਿਲਕੁਲ, ਦੋ ਸੈਲਰੀਓ ਚੈੱਕ ਕਰੋ, 2018 ਮਾਡਲ, ਇਹਦੀ ਡਿਟੇਲ ਕੀ ਹੈ?
ਆਪਸ਼ਨ ਆਪਣੇ ਕੋਲ ਦੋ ਨੇ। ਇਹ 2018 ZXI first owner ਦੀ ਕਾਰ ਆ। ਤੇ ਫੁੱਲ ਇੰਸ਼ੋਰਡ ਆ, 50 60,000 ਦੇ ਕਰੀਬ ਚੱਲੀ ਆ। ਸਭ ਤੋਂ ਵੱਡੀ ਖਾਸੀਅਤ ਇਹਦੀ, ਇਹ ਟੌਪ ਮਾਡਲ ਦੇ ਵਿੱਚ ਆ, ਟਾਕੀ ਮਾੜੀ ਕਰ, ਇਹ ਟੌਪ ਮਾਡਲ ਦੇ ਵਿੱਚ ਆਟੋਮੈਟਿਕ ਕਾਰ ਹੈ ਜੀ।
ਆਟੋਮੈਟਿਕ। ਆਟੋਮੈਟਿਕ।
ਲੁਧਿਆਣਾ ਨੰਬਰ, ਗੁੱਡੀਅਰ ਦੇ ਨਵੇਂ ਟਾਇਰ, ਇੰਜਨ ਗੇਅਰ ਦੀ ਨਵੀਂ, ਫਸਟ ਓਨਰ, ਫੁੱਲ ਇੰਸ਼ੋਰਡ, PB 91 ਲੁਧਿਆਣੇ ਦਾ ਨੰਬਰ।
ਰੇਟ ਕਿੰਨਾ ਦੇਣਾ?
ਰੇਟ ਹੈ ਯੈਸ ਔਰ ਨੋ 4.5 ਲੱਖ ਰੁਪਏ, 4 ਲੱਖ ਰੁਪਏ ਦਾ ਲੋਨ ਹੋ ਜੂ। ਫੇਰ ਦੱਸ ਦਿੰਦਾ, ZXI ਤੋਂ ਉੱਪਰ ਮਾਡਲ ਨਹੀਂ ਆਉਂਦਾ ਸੈਲਰੀ।
ਬਿਲਕੁਲ, ਆਟੋਮੈਟਿਕ ਆ ਗਈ, ਪੈਟਰੋਲ ਆ ਗਈ, ਛੋਟਾ ਸੈਗਮੈਂਟ ਆ ਗਿਆ, ਲੋਨ ਵਧੀਆ ਕਰਾਤਾ।
ਸਾਰਾ ਕੁਝ ਆ ਗਿਆ।
50,000 ਲੈ ਕੇ ਆਣੇ ਤੇ ਗੱਡੀ ਲੈ ਕੇ ਜਾਣੀ, ਹੋਰ ਕੀ ਚਾਹੀਦਾ ਮੇਰੇ ਭਰਾਵੋ?
ਆ ਜਾਓ।
ਆ ਜਿਓ ਦਵਾ ਦਵ GM car ਬਾਜ਼ਾਰ ਆ ਜਾਓ। ਹੁਣ ਤੁਹਾਨੂੰ ਮਰੂਤੀ ਦਿਖਾਣੇ, ਜਿਹੜੀ ਤੁਹਾਨੂੰ ਐਂਡ ਦੇ ਉੱਤੇ ਵਾਅਦਾ ਕੀਤੇ ਨਾ ਵੀ ਤੋਹਫਾ ਦੇਵਾਂਗੇ, ਹੁਣ ਤੋਹਫਾ ਦੱਸ ਦੇ ਕਿਸ ਚੀਜ਼ ਦਾ। ਲਓ ਫੇਰ ਮਿੱਤਰੋ, ਆ ਗਈ ਆਪਣੀ ਰਾਣੀ ਮਰੂਤੀ। ਤੇ ਵੀਰੇ, ਹੁਣ ਜਿੱਦਾਂ ਆਪਾਂ ਸਟਾਰਟਿੰਗ 'ਚ ਭਰਾਵਾਂ ਨੂੰ ਐਕਸਾਈਟਡ ਕਰਤਾ ਸੀ ਨਾ, ਕੰਡੀਸ਼ਨ ਇਹੋ ਜੀ ਦੇ ਦੇਣੀ ਨਾ ਅੱਜ ਵੀ ਫੇਲ ਕਰ ਦੇਵੇ ਇਹ, ਜਿਹੜੇ ਉੱਚੇ ਮਾਡਲ ਉਹਨਾਂ ਨੂੰ ਵੀ ਫੇਲ ਕਰਦੇ, ਇਹੋ ਜੀ ਕੰਡੀਸ਼ਨ ਦੇ ਦਿਓ।
ਹੂੰ ਹੂੰ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਜੀ, ਇਹਨੂੰ ਜੇ ਕੋਈ ਬਾਏ ਕਰਨਾ ਚਾਹੁੰਦਾ ਮੇਰਾ ਭਰਾ, ਉਹ ਫੋਨ ਕਰੇ ਜਿਹੜਾ ਇਹ ਗੱਡੀਆਂ ਦੇ ਸ਼ੌਕੀਨ ਆ। ਮਤਲਬ ਮਰੂਤੀ ਵਾਲਾ ਮੈਨੂੰ ਫੋਨ ਨਾ ਕਰੇ ਵੀ ਯਾਰ ਮੈਂ ਮਰੂਤੀ ਇੰਨੇ ਦੀ ਮਿਲਦੀ, ਮੇਰਾ ਦੋਸਤ 90 20,000 ਦੀ ਲੈ ਕੇ ਆਇਆ, ਮੇਰਾ ਦੋਸਤ 25,000 ਦੀ ਲੈ ਕੇ ਆਇਆ, ਉਹ ਮੈਨੂੰ ਫੋਨ ਨਾ ਕਰਿਓ। ਇਹਨੂੰ ਉਹ ਫੋਨ ਕਰਿਓ ਜਿਹੜਾ ਇਸ ਕਾਰ ਦਾ ਸ਼ੌਕੀਨ ਆ ਤੇ ਉਹਨੂੰ ਪਤਾ ਇਸ ਚੀਜ਼ ਦਾ ਮੁੱਲ ਕੀ ਆ। ਇਹ ਕਾਰ ਦੇ ਦਾਂਗੇ ਤੁਹਾਨੂੰ, 2009 ਮਾਡਲ, 29 ਤੱਕ ਪਾਸ ਆ। ਫਸਟ ਓਨਰ ਦੀ ਕਾਰ ਆ, ਸਾਰੀ ਓਰੀਜਨਲ ਕਾਰ ਆ, ਜਿਵੇਂ ਗੱਡੀ ਏਜੰਸੀ 'ਚ ਖੜੀ ਹੁੰਦੀ ਆ ਉਦਾਂ ਦੀ ਗੱਡੀ ਆ। ਕੋਈ ਪੀਸ ਪੇਂਟ ਨਹੀਂ ਕਾਰ ਦਾ। ਠੀਕ ਹੈ ਜੀ, ਤੇ ਇੰਸ਼ੋਰੈਂਸ ਇਹਦੀ ਪਈ ਆ।
ਅੰਦਰੋਂ ਇੰਟੀਰੀਅਰ ਚੈੱਕ ਕਰ ਲਓ, ਜਦੋਂ ਤੁਸੀਂ ਆਓਗੇ ਤੁਸੀਂ ਆਪ ਹੀ ਕਹੋਗੇ ਕਿ ਕਾਰ ਇਦਾਂ ਜਿਵੇਂ ਨਵੀਂ ਹੁੰਦੀ ਆ। 50 55,000 ਕਿੰਨੀ ਚੱਲੀ ਆ, ਜਿੰਨੀ ਚੱਲੀ ਆ ਜੈਨੂਇਨ ਚੱਲੀ ਆ।
ਅੱਜ
ਮੈਂ ਤੁਹਾਨੂੰ ਦੱਸਦਾ ਵੀ ਇਹ ਗੱਡੀ ਹੀ ਵੀਰੇ ਉਹਨਾਂ ਲਈ ਆ ਜਿਹੜੇ ਕਾਰ ਮਤਲਬ ਕਾਰ ਦਾ ਟੇਸਟ ਪਤਾ ਜਿਨ੍ਹਾਂ ਨੂੰ ਵੀ ਹਾਂ ਯਾਰ ਸ਼ੌਂਕ ਨੂੰ ਰੱਖਣੇ ਜਿਨ੍ਹਾਂ ਨੇ। ਬਹੁਤ ਵਧੀਆ ਚ ਗੱਡੀ ਆ।
ਅੱਛਾ, ਮੈਂ ਹਾਂ ਆ ਡੋਰ ਕਲੋਜ਼ ਵੀ ਚੈੱਕ ਕਰਾਓ।
ਹਾਂ,
ਮੈਂ ਇੱਕ ਚੀਜ਼ ਇਹ ਵੀ ਕਵਰ ਕਰਨੀ ਸੀ। ਆ ਚੈੱਕ ਕਰੋ, ਇੰਨੇ ਕੁ ਸੌਫਟ ਡੋਰ ਕਲੋਜ਼ ਨੇ ਨਾ ਬਸ।
ਏਸੀ ਵਾਲਾ ਮਾਡਲ ਆ ਗਿਆ ਜੀ, ਸਾਰਾ ਕੁਝ ਹੀ ਆ ਗਿਆ ਇਹ 'ਚ।
ਅੱਛਾ, ਪਹਿਲਾਂ ਫੈਨ ਆਉਂਦੇ ਹੁੰਦੇ, ਇਹ 'ਚ ਏਸੀ ਆ ਗਿਆ।
ਹਾਂ, ਇਹ ਤਾਂ ਕਾਰ ਹੀ ਨਵੀਂ ਆ, ਮਤਲਬ ਇਹਨੂੰ ਤੁਸੀਂ ਚਲਾਓਗੇ ਤੁਹਾਨੂੰ ਫੀਲ ਹੀ ਹੋਰ ਵੱਖਰਾ, ਨਵੀਂ ਵਾਲਾ ਫੀਲ ਆਊ।
ਏਸੀ ਉਸੀ ਚੱਲਦਾ ਓਕੇ ਆ ਪੂਰਾ।
ਕਾਰ ਹੀ ਨਵੀਂ ਆ, ਏਸੀ ਤਾਂ ਆਪਾਂ ਬਹੁਤ ਛੋਟੀ ਚੀਜ਼ ਪੁੱਛਦੇ ਪਏ ਆ।
ਰੇਟ?
ਹਾਂ, ਰੇਟ ਤੁਹਾਨੂੰ ਮੈਂ ਤਾਂ ਥੋੜਾ ਜਿਹਾ ਕਹਿੰਦਾ ਸੀ ਵੱਧ ਕਰਨ ਨੂੰ, ਪਰ ਇਹ ਕਹਿੰਦਾ ਨਹੀਂ, ਰੇਟ ਉਹ ਦੇਣਾ ਜਿਹਦੇ ਨਾਲ ਵੀ ਬੰਦਾ ਸੁਣ ਕੇ ਆਵੇ।
ਹਾਂ,
ਇੱਕੋ ਹੀ ਰੇਟ ਦਊਂਗਾ ਜੀ, ਯੈਸ ਔਰ ਨੋ। 1,38,000 ਰੁਪਏ ਦੀ ਕਾਰ ਦੇ ਦਾਂਗੇ। ਗੱਡੀ ਸਮਝ ਲਓ ਤੁਸੀਂ ਨਵੀਂ ਲੈ ਕੇ ਚੱਲੇ ਹੋ, 29 ਤੱਕ ਤੁਸੀਂ ਗੱਡੀ ਦੀ ਪਾਸਿੰਗ ਹੋਈ ਹੋਈ ਹੈ, ਸਾਰਾ ਕੁਝ ਓਕੇ ਆ। ਕਾਰ ਵੱਲੋਂ ਤੁਹਾਨੂੰ ਇਹ ਫੀਲ ਕਰਾਉਂਗਾ ਜਿਵੇਂ ਨਵੀਂ ਹੁੰਦੀ ਆ।
1,38,000 ਦੇ ਵਿੱਚ ਤੁਹਾਨੂੰ। ਅੱਛਾ, ਮੈਂ ਉਹੀ ਚੀਜ਼ ਤੁਹਾਨੂੰ ਕਹੀ ਨਾ ਵੀ ਜਦੋਂ ਇੱਥੇ ਆਓਗੇ ਨਾ, ਹੁਣ ਚਾਹੇ ਰੇਟ ਤੁਹਾਨੂੰ ਜੋ ਮਰਜ਼ੀ ਲੱਗਾ ਹੋਵੇ, ਭਰਾਵਾਂ ਨੂੰ ਪਹਿਲਾਂ ਹੀ ਦੱਸਿਆ ਵੀ ਜਿਹੜੇ ਮੇਰੇ ਭਰਾ ਨੇ ਕਹਿਣਾ ਨਾ ਵੀ ਅਸੀਂ ਮਰੂਤੀ 20,000 ਦੀ ਲੈ ਕੇ ਆਏ, 25 ਦੀ, ਫੋਨ ਨਾ ਕਰਿਓ, ਨਾ ਹੀ ਕੋਈ ਕਮੈਂਟ ਕਰਿਓ। ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ। ਬੇਨਤੀ ਤਾਂ ਹੀ ਕਰਦੇ ਹੁੰਦੇ ਆ ਵੀ ਭਰਾਵੋ, ਗੱਡੀਆਂ ਦੇ ਰੇਟ ਹਮੇਸ਼ਾ ਕੰਡੀਸ਼ਨ ਤੇ ਮੈਟਰ ਕਰਦੇ ਆ ਮੇਰਾ ਭਰਾ। ਕੋਈ ਇਹਦੇ ਚ ਓਹਲੇ ਵਾਲੀ ਗੱਲ ਨਹੀਂ, ਜੋ ਆਓਗੇ ਟਰਾਂਸਪੇਰੈਂਟ ਡੀਲ ਹੋਊਗੀ ਤੁਹਾਡੀ। 1,38,000 ਵੀਰੇ ਉਹਨਾਂ ਨੇ ਕਹਿਤਾ, ਆ ਜਾਓ ਮੌਕੇ ਦੇ ਉੱਤੇ, ਵਧੀਆ ਐਨ ਤੁਹਾਨੂੰ ਤਸੱਲੀ ਕਰਾ ਕੇ ਤੋਰਾਂਗੇ, ਗੱਡੀ ਦਾ ਟਰਾਈ ਵੀ ਮਰਵਾ ਦਿਓ।
ਇੱਕ ਮੈਂ ਤੁਹਾਨੂੰ ਦਿਖਾਉਣਾ ਹੈ ਵੈਸੇ ਆ ਨਾ, ਇੱਕ ਜੇ ਤੁਹਾਨੂੰ ਦੇਖੇ, ਇਹ ਕਿਸੇ ਡੀਲਰ ਕੋਲ ਗੱਡੀ ਖੜੀ ਆਪਣੇ ਭਰਾ ਕੋਲੇ, 12 ਮਾਡਲ, ਉਹਦੇ ਕੋਲ ਸੀਗੀ, 2500 ਕਿਲੋਮੀਟਰ ਚੱਲੀ ਮਰੂਤੀ।
ਹਾਂ ਹਾਂ
ਮੈਂ ਉਹਨੂੰ ਫੋਨ ਮੈਸੇਜ ਪਾਇਆ, ਮੈਂ ਕਿੰਨੇ ਦੀ ਦੇ ਦੇਗਾ? ਕਹਿੰਦਾ 2.5 ਲੱਖ ਰੁਪਏ ਫਿਕਸ ਪ੍ਰਾਈਸ।
ਹਾਂ
ਮਤਲਬ ਇਹ ਸ਼ੌਂਕ ਨੂੰ ਕਾਰਾਂ ਲੈਂਦੇ ਨੇ, ਇਹਨੂੰ ਹੁਣ ਉਹ ਨਹੀਂ ਹੈਗਾ ਵੀ ਆ ਯਾਰ ਵੀ ਇਹ ਮਰੂਤੀ ਦਾ ਕੋਈ, ਇਹਨੂੰ ਆਪ ਚਲਾ ਕੇ ਹੀ ਬੜੀ ਵਧੀਆ ਫੀਲ ਆਉਂਦਾ ਵਾ।
ਹਾਂ, ਬਿਲਕੁਲ।
ਹਾਂ,
ਤੁਹਾਨੂੰ ਦੱਸਤਾ ਰੇਟ, ਆ ਜਾਓ, ਇਹ ਕੈਸ਼ ਮਿਲਣੀ ਆ, ਇੱਥੇ ਲੋਨ ਲੂਨ ਕੁਝ ਨਹੀਂ ਹੋਣਾ। ਜਿਹੜੇ ਮੇਰੇ ਭਰਾ ਨੂੰ ਚਾਹੀਦੀ ਸ਼ੌਂਕੀਆ ਤੌਰ ਤੇ ਗੱਡੀ, ਸਿੱਖਣ ਲਈ ਹੋ ਜਾਵੇ, ਰੱਖਣ ਲਈ ਹੋ ਜਾਵੇ, ਲੈ ਜਾਓ ਮੇਰਾ ਭਰਾ, 1,38,000 ਓਕੇ ਦੀ ਰਿਪੋਰਟ ਕੰਡੀਸ਼ਨ। ਤੇ ਹੋਪ ਕਰਦਾ ਮੇਰੇ ਸਾਰੇ ਭਰਾਵਾਂ ਨੂੰ ਵੀਡੀਓ ਜਿਹੜੀ ਅੱਜ ਦੀ ਆਪਾਂ ਕੀਤੀ ਆ ਬਹੁਤ ਘੈਂਟ ਲੱਗੀ ਹੋਊਗੀ। ਸਟਾਕ ਬਹੁਤ ਵਧੀਆ ਕਵਰ ਕੀਤਾ ਅੱਜ ਵੀਰੇ ਨੇ, ਸਟਾਕ ਕੀਤਾ ਵੀ ਬਹੁਤ ਵਧੀਆ ਇਕੱਠਾ ਹੋਇਆ ਸੀਗਾ। ਤੇ ਇਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਂਦੇ ਰਹਿੰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਵੀਡੀਓ ਸ਼ੇਅਰ ਕਰਿਆ ਕਰੋ ਜਿਹੜੇ ਭਰਾ ਨੂੰ ਕਾਰ ਚਾਹੀਦੀ ਆ। ਤੇ ਇੱਕ ਕਮੈਂਟ ਕਰਕੇ ਦੱਸੋ ਵੀ ਕਿਹੜੇ ਭਰਾ ਨੂੰ ਇਸ ਵੀਡੀਓ 'ਚ ਕਿਹੜੀ ਗੱਲ ਵਧੀਆ ਲੱਗੀ ਤੇ ਕਿਹੜਾ ਭਰਾ ਕਿੱਥੋਂ ਕਿੱਥੋਂ ਵੀਡੀਓ ਦੇਖਦਾ ਪਿਆ। ਜੇ ਸਾਡੇ ਥਰੂ ਕਿਸੇ ਨੇ ਵੀਡੀਓ ਬਣਵਾਉਣੀ ਆ ਕਾਰ ਬਾਜ਼ਾਰ ਦੀ, ਤਾਂ ਉਹ ਸਾਨੂੰ ਆ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਜ਼ਰੂਰ ਕਰੇ। ਤੁਹਾਡੀ ਹਰੇਕ ਤਰੀਕੇ ਦੀ ਆਪਾਂ ਰਿਕੁਆਇਰਮੈਂਟ ਪੂਰੀ ਕਰਾਂਗੇ। ਤੇ ਬਾਕੀ ਵੀਰੇ ਦਾ ਐਡਰੈਸ ਤੁਹਾਨੂੰ ਦੱਸਤਾ ਵਾ, ਤਾਂ ਸਕਰੀਨ ਦੇ ਉੱਤੇ ਨੰਬਰ ਚੱਲਦੇ ਪਏ ਆ। ਜੇ ਤੁਸੀਂ ਮਲੇਰਕੋਟਲਾ ਰੋਡ ਤੋਂ ਆਉਂਦੇ ਪਏ ਹੋ, ਗਿੱਲ ਨਹਿਰ ਦੇ ਉੱਤੇ ਆ ਕੇ ਖੱਬੇ ਹੱਥ ਹੋ ਜਿਓ, ਇੱਕ ਪੁਲ ਚੜ੍ਹਨਾ ਵਾ ਤੇ ਦੂਜੇ ਦੀ ਸਟਾਰਟਿੰਗ ਦੇ ਉੱਤੇ ਤੁਹਾਨੂੰ GM car ਬਾਜ਼ਾਰ ਦਾ ਬੋਰਡ ਦਿਖ ਜਾਣਾ। ਪਹੁੰਚ ਜਿਓ ਮੇਰਾ ਭਰਾ ਦਵਾ ਦਵ।
ਜੇ ਫਿਰੋਜ਼ਪੁਰ ਵੱਲੋਂ ਆ ਰਹੇ ਫਿਰ ਵੀ ਉਦਾਂ ਹੀ ਆ, ਵੇਰਕਾ ਚੌਂਕ ਤੋਂ ਮੁੜਨਾ, ਜਿਹੜਾ ਫਿਰੋਜ਼ਪੁਰ ਰੋਡ ਤੋਂ ਪਹਿਲਾ ਪੁਲ ਚੜਨਾ, ਦੂਸਰਾ ਪੁਲ ਚੜਨਾ, ਜਿੱਥੇ ਪੁਲ ਉਤਰਦਾ ਵਾ ਉੱਥੇ ਨਾਲ ਹੀ ਸੱਜੇ ਹੱਥ ਆਪਣਾ ਦਫ਼ਤਰ ਆ ਗਿਆ।
ਉਦਾਂ ਹੀ ਆ। ਹਾਂ, GM car ਬਾਜ਼ਾਰ। ਬਸ ਤੁਹਾਨੂੰ ਦੱਸਤਾ ਵਾ, ਦੋਨਾਂ ਪਾਸੇ ਜਿੱਧਰੋਂ ਆਣਾ ਹੋਇਆ ਆ ਜਿਓ। ਲੋਕੇਸ਼ਨ ਦਾ ਡਿਸਕ੍ਰਿਪਸ਼ਨ 'ਚ ਮੈਂ ਲਿੰਕ ਦੇ ਦੂੰਗਾ।
ਇੱਕ ਨਾ ਮੇਰਾ ਵੀਰ ਬਣਿਆ, ਬਸ ਇੱਕ ਰਿਕੁਐਸਟ ਆ ਤੁਹਾਡੇ ਅੱਗੇ ਵੀ ਜਿਹੜਾ ਕਾਲ ਕਰਨੀ ਹੈ ਵੀਡੀਓ ਦੇਖ ਕੇ, ਜੀ ਸਦਕੇ ਕਰੋ, ਵੱਧ ਤੋਂ ਵੱਧ ਕਰੋ, ਪਰ ਕਰਿਓ ਹੱਦ ਤੋਂ ਹੱਦ 8, 8:30 ਵਜੇ ਤੱਕ। ਰਾਤ ਨੂੰ 10 ਵਜੇ, 11 ਵਜੇ ਮੈਨੂੰ ਫੋਨ ਨਾ ਕਰਿਓ, ਕਿਉਂਕਿ ਤੁਹਾਡੇ ਸਾਹਮਣੇ ਆ ਵੀ ਔਖਾ ਹੋ ਜਾਂਦਾ ਫੋਨ ਚੱਕਣਾ ਉਸ ਟਾਈਮ।
ਬਹੁਤ।
ਹਾਂ, ਕਿਉਂਕਿ ਉਸ ਸਮੇਂ ਚਲੋ ਘਰਦਿਆਂ ਨਾਲ ਵੀ ਟਾਈਮ ਸਪੈਂਡ ਕਰਨਾ ਹੁੰਦਾ।
ਗੱਲ ਇਹ ਆ ਵੀ ਹੁਣ ਤੁਹਾਡਾ ਪਿਆਰ ਆਣਾ ਜਦੋਂ ਗੱਡੀਆਂ ਨਿਕਲਣੀਆਂ, ਵੀਰੇ ਨੇ ਗੱਡੀਆਂ ਇਕੱਠੀਆਂ ਵੀ ਕਰਨੀਆਂ, ਵੀਰੇ ਨੂੰ ਜਦੋਂ ਟਾਈਮ ਦੋਗੇ ਤਾਂ ਹੀ ਇਕੱਠੀਆਂ ਕਰਨਗੇ, ਤੇ ਫਿਰ ਆਪਾਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਂਦੇ ਰਵਾਂਗੇ, ਹਨਾ ਵੀਰੇ?
ਬਿਲਕੁਲ ਜੀ।
ਤੇ ਬਾਕੀ ਟਾਈਮਿੰਗ ਤੁਹਾਨੂੰ ਦੱਸਤੀ ਵੀ 6 ਵਜੇ ਤੋਂ ਪਹਿਲਾਂ ਪਹਿਲਾਂ ਫੋਨ ਕਰ ਲਿਆ ਕਰੋ, 6-7 ਵਜੇ ਤੋਂ ਉਦੋਂ ਬਾਅਦ ਫੋਨ ਨਾ ਕਰਿਆ ਕਰੋ।
ਬਸ।
ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਪੇਜ ਫੋਲੋ ਕਰ ਲਿਓ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।